ਪੁੱਤ ਦੀ ਮੌਤ ਤੋਂ ਬਾਅਦ ਦਾਦਾ ਦਾਦੀ ਨੇ ਨੂੰਹ ਅਤੇ ਪੋਤੇ ਨੂੰ ਕੱਢਿਆ ਘਰੋਂ ਬਾਹਰ, ਤੇ ਪੱਚੀ ਸਾਲ ਬਾਅਦ ਜਦੋਂ ਉਹੀ ਪੋਤਾ ਦਾਦਾ ਦਾਦੀ ਨੂੰ ਰੇਲਵੇ ਸਟੇਸ਼ਨ ਤੇ ਭੀਖ ਮੰਗਦੇ ਵੇਖਦਾ ਤਾਂ ਫਿਰ ਅੱਗੇ ਕੀ ਹੁੰਦਾ, ਇਸ ਕਹਾਣੀ ਵਿੱਚ ਅੱਗੇ ਗੱਲ ਕਰਾਂਗੇ। ਬਲਜੀਤ ਕੌਰ ਜਿਹੜੀ ਕਿ ਆਪਣੇ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਆ। ਆਮ ਪਰਿਵਾਰ ਆ, ਇੱਕ ਪੇਂਡੂ ਪਰਿਵਾਰ ਜਿਵੇਂ ਆਪਣੇ ਪਿੰਡਾਂ ਦੇ ਵਿੱਚ ਹੁੰਦੇ ਆ, ਜ਼ਿਮੀਂਦਾਰ ਪਰਿਵਾਰ ਆ, ਘੱਟ ਜ਼ਮੀਨ ਵਾਲਾ ਪਰਿਵਾਰ। ਅਤੇ ਇਹਨਾਂ ਪਰਿਵਾਰਾਂ ਦੇ ਵਿੱਚ ਕੁੜੀਆਂ ਨੂੰ ਓਨਾ ਕੁ ਪੜ੍ਹਾਇਆ ਜਾਂਦਾ ਜਿੰਨਾ ਕੁ ਉਹ ਪਿੰਡ ਦੇ ਵਿੱਚ ਸਕੂਲ ਹੁੰਦਾ, ਅਤੇ ਬਲਜੀਤ ਦੇ ਪਿੰਡ ਵਿੱਚ ਪੰਜਵੀਂ ਤੱਕ ਦਾ ਸਕੂਲ ਹੁੰਦਾ। ਪਰ ਪੰਜਵੀਂ ਕਰਨ ਤੋਂ ਬਾਅਦ ਬਲਜੀਤ ਨੂੰ ਇਹ ਹੁੰਦਾ ਵੀ ਮੈਂ ਅੱਗੇ ਪੜ੍ਹਾਂ। ਉਹ ਆਪਣੇ ਮਾਂ ਪਿਓ ਦੀ ਮਿੰਨਤ ਕਰਕੇ ਨਾਲ ਦੇ ਹੀ ਪਿੰਡ ਸਕੂਲ 'ਚ ਪੜ੍ਹਨ ਲੱਗ ਜਾਂਦੀ ਆ। ਛੇਵੀਂ ਕਲਾਸ ਦੇ ਵਿੱਚ ਸਕੂਲ ਦੇ ਵਿੱਚ ਜਾਂਦੀ ਆ, ਕਰਦੇ ਕਰਾਉਂਦੇ ਉਹ ਦਸਵੀਂ ਜਮਾਤ ਦੇ ਵਿੱਚ ਹੋ ਜਾਂਦੀ ਆ। ਪੜ੍ਹਾਈ ਦੇ ਵਿੱਚ ਉਹ ਵਧੀਆ ਹੁੰਦੀ ਆ ਅਤੇ ਘਰਦਿਆਂ ਨੂੰ ਵੀ ਇਹ ਹੁੰਦਾ ਵੀ ਚੱਲ ਨਾਲ ਦੇ ਪਿੰਡ ਤਾਂ ਜਾਣਾ, ਬੱਸ ਆਉਂਦੀ ਆ, ਵੀ ਕੁੜੀ ਨੂੰ ਪੜ੍ਹ ਲੈਣ ਦਿਓ। ਬਲਜੀਤ ਦਸਵੀਂ 'ਚ ਹੁੰਦੀ ਆ ਅਤੇ ਦਸਵੀਂ ਦੇ ਵਿੱਚ ਬਲਜੀਤ ਦੀ ਮੁਲਾਕਾਤ ਇੱਕ ਹੋਰ ਪਿੰਡ ਤੋਂ ਆਉਂਦੇ ਮੁੰਡੇ ਨਾਲ ਹੁੰਦੀ ਆ। ਕਲਾਸ ਦੇ ਵਿੱਚ ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਆ ਅਤੇ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਭਾਵੇਂ ਕਿ ਇਹ ਉਮਰ ਬਹੁਤ ਛੋਟੀ ਹੁੰਦੀ ਆ, ਪਰ ਕਈ ਵਾਰ ਬੱਚੇ ਇਸ ਉਮਰ ਦੇ ਵਿੱਚ ਬਣਾਏ ਰਿਸ਼ਤਿਆਂ ਪ੍ਰਤੀ ਇੰਨੇ ਸੰਜੀਦਾ ਹੋ ਜਾਂਦੇ ਆ ਅਤੇ ਉਹ ਕਹਿ ਦਿੰਦੇ ਆ ਵੀ ਜੇ ਅਸੀਂ ਰਹਿਣਾ ਤਾਂ ਇੱਕ ਦੂਜੇ ਨਾਲ ਹੀ ਰਹਿਣਾ। ਅਤੇ ਬਲਜੀਤ ਕੌਰ ਆ ਜਿਹੜੀ, ਉਹ ਵੀ ਉਸ ਮੁੰਡੇ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਆ। ਦਸਵੀਂ ਤੋਂ ਬਾਅਦ ਜਦੋਂ ਉਹ ਅੱਗੇ ਪੜ੍ਹਨ ਦੀ ਗੱਲ ਕਰਦੇ ਆ ਤਾਂ ਬਲਜੀਤ ਦਾ ਪਿਓ ਕਹਿੰਦਾ ਵੀ ਦੇਖ ਧੀਏ, ਇੰਨੀ ਕੁ ਮੇਰੀ ਹੈਸੀਅਤ ਸੀ, ਮੈਂ ਤੈਨੂੰ ਪੜ੍ਹਾ ਤਾ, ਇਹ ਤੋਂ ਬਾਅਦ ਨਹੀਂ ਮੈਂ ਤੈਨੂੰ ਪੜ੍ਹਾ ਸਕਦਾ। ਹੁਣ ਤੂੰ ਘਰ ਦੇ ਕੰਮਕਾਰ ਸਿੱਖ ਲਾ ਅਤੇ ਉਸ ਤੋਂ ਬਾਅਦ ਤੈਨੂੰ ਹੈ ਨਾ ਅਸੀਂ ਬੇਗਾਨੇ ਘਰ ਤੋਰਨਾ। ਆਪਣੇ ਪਿੰਡਾਂ ਦੇ ਵਿੱਚ ਜਦੋਂ ਕੁੜੀਆਂ ਦੀ ਪੜ੍ਹਾਈ ਖਤਮ ਹੋ ਜਾਂਦੀ ਆ ਤਾਂ ਨਾਲ ਦੀ ਨਾਲ ਉਹਨਾਂ ਵਾਸਤੇ ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਕੁਝ ਸਮਾਂ ਪਹਿਲਾਂ ਦੀ ਗੱਲ ਆ, ਪਰ ਹੁਣ ਮਾਹੌਲ ਥੋੜ੍ਹਾ ਬਦਲਿਆ। ਹੁਣ ਕੁੜੀਆਂ ਆਪ ਵੀ ਕਹਿ ਦਿੰਦੀਆਂ ਵੀ ਹਜੇ ਅਸੀਂ ਵਿਆਹ ਨਹੀਂ ਕਰਾਉਣਾ। ਅਤੇ ਬਲਜੀਤ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਹਜੇ ਮੈਂ ਦੋ ਸਾਲ ਐਸ਼ ਕਰਨਾ ਚਾਹੁੰਦੀ ਹਾਂ, ਪਹਿਲਾਂ ਮੇਰੀ ਪੜ੍ਹਾਈ 'ਚ ਲੰਘ ਗਈ, ਵੀ ਹਜੇ ਤੁਸੀਂ ਕਹਿ ਦਿਓ ਪਾਪਾ ਨੂੰ ਮੇਰੇ ਨੂੰ ਵੀ ਕੋਈ ਰਿਸ਼ਤਾ ਨਾ ਵੇਖੇ। ਉਹਦੀ ਮਾਂ ਕਹਿੰਦੀ ਵੀ ਕਿ ਧੀਏ, ਹਜੇ ਤਾਂ ਹੈ ਨਾ ਸਾਡੇ ਕੋਲ ਕੁਛ ਵੀ ਨਹੀਂ ਗਾ, ਵੀ ਤੇਰਾ ਵਿਆਹ ਕਰਨ ਵਾਸਤੇ ਵੀ ਪੈਸੇ ਚਾਹੀਦੇ ਆ, ਵੀ ਤੇਰਾ ਛੋਟਾ ਭਰਾ ਵੀ ਪੜ੍ਹਦਾ ਅਤੇ ਤੇਰਾ ਪਿਓ ਇਕੱਲਾ ਕਮਾਉਣ ਵਾਲਾ, ਵੀ ਹਜੇ ਅਸੀਂ ਸਾਕ ਬਾਰੇ ਤੇਰੇ ਬਾਰੇ ਸੋਚਦੇ ਨਹੀਂ ਗੇ। ਚਲੋ ਦੋ ਸਾਲ ਆ ਜਿਹੜੇ ਉਹ ਲੰਘ ਜਾਂਦੇ ਆ। ਬਲਜੀਤ ਆਪਣੀ ਮਾਂ ਦੇ ਨਾਲ ਘਰ ਦੇ ਕੰਮਕਾਰ ਸਿੱਖ ਲੈਂਦੀ ਆ ਅਤੇ ਦੋ ਉਹਨਾਂ ਦੋ ਸਾਲਾਂ ਦੇ ਵਿੱਚ ਬਲਜੀਤ ਆ ਜਿਹੜੀ ਉਸ ਮੁੰਡੇ ਨੂੰ ਭੁੱਲੀ ਨਹੀਂ ਸੀ। ਉਹ ਮੁੰਡਾ ਵੀ ਕਦੇ ਕਦਾਈ ਕਦੇ ਕੋਈ ਚਿੱਠੀ ਫੜਾ ਗਿਆ, ਇਸ ਬਹਾਨੇ ਉਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਸੀ। ਅਤੇ ਉਹ ਮੁੰਡਾ ਇਹ ਕਹਿੰਦਾ ਹੁੰਦਾ ਸੀ ਕਿ ਬਲਜੀਤ, ਜੇ ਮੈਂ ਵਿਆਹ ਕਰਾਉਣਾ ਤਾਂ ਤੇਰੇ ਨਾਲ ਹੀ ਕਰਾਉਣਾ। ਅਤੇ ਬਲਜੀਤ ਵੀ ਅੱਗੋਂ ਇਹੀ ਕਹਿੰਦੀ ਸੀ ਕਿ ਮੈਂ ਤੇਰੇ ਨਾਲ ਹੀ ਵਿਆਹ ਕਰਾਊਂ।
ਚਲੋ ਹੁਣ ਬਲਜੀਤ ਵਾਸਤੇ ਰਿਸ਼ਤਿਆਂ ਦੀ ਦੱਸ ਪੈਣੀ ਸ਼ੁਰੂ ਹੋ ਜਾਂਦੀ ਆ ਤੇ ਬਲਜੀਤ ਆਪਣੇ ਪਿਓ ਨੂੰ ਸਿੱਧਾ ਕਹਿ ਦਿੰਦੀ ਆ ਕਿ ਬਾਪੂ, ਫਿਰ ਤੂੰ ਕਹੇਂਗਾ ਕਿ ਮੇਰੀ ਧੀ ਨੇ ਮੈਨੂੰ ਦੱਸਿਆ ਨਹੀਂ, ਦੇਖ ਮੈਨੂੰ ਤਾਂ ਮੁੰਡਾ ਪਸੰਦ ਆ, ਨਾਲ ਦੇ ਪਿੰਡ ਦਾ ਮੁੰਡਾ ਗਾ ਤੇ ਮੈਨੂੰ ਪਸੰਦ ਆ, ਮੁੰਡਾ ਮੈਨੂੰ ਪਸੰਦ ਕਰਦਾ, ਦੋਨੋਂ ਅਸੀਂ ਇੱਕ ਦੂਜੇ ਨਾਲ ਵਿਆਹ ਕਰਾਉਣਾ ਚਾਹੁੰਦੇ ਆ। ਇਹ ਗੱਲ ਸੁਣ ਕੇ ਬਲਜੀਤ ਦੇ ਪਿਓ ਦੇ ਕਾਲਜੇ ਅੱਗ ਲੱਗ ਜਾਂਦੀ ਆ। ਉਹ ਕਹਿੰਦਾ ਵੀ ਤੇਰੀ ਜ਼ਬਾਨ ਐਡੀ ਕਦੋਂ ਤੋਂ ਹੋ ਗਈ, ਤੂੰ ਕਹੇ ਵੀ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ। ਉਹ ਕਹਿੰਦੀ ਕਿ ਬਾਪੂ, ਮੈਂ ਆਪਦੇ ਦਿਲ ਦੀ ਗੱਲ ਦੱਸਤੀ, ਮੇਰਾ ਹੋਰ ਕਿਤੇ ਸਾਕ ਨਾ ਕਰਿਓ। ਦੇਖੋ ਹੁਣ ਤਾਂ ਮੈਂ ਤੁਹਾਨੂੰ ਮੂੰਹ ਨਾਲ ਕਹਿਣੀ ਆ ਵੀ ਬਾਅਦ 'ਚ ਤੁਸੀਂ ਕਹੋਗੇ ਬਦਨਾਮੀ ਕਰਾਤੀ, ਵੀ ਮੈਂ ਰਹਿਣਾ ਨਹੀਂ ਕਿਸੇ ਹੋਰ ਦੇ। ਆਪਣੀ ਧੀ ਦੇ ਮੂੰਹੋਂ ਇਹ ਗੱਲ ਸੁਣ ਕੇ ਦੋਨੋਂ ਜੀ ਹੱਕੇ ਬੱਕੇ ਰਹਿ ਜਾਂਦੇ ਆ ਵੀ ਤਾਂ ਹੀ ਫਿਰ ਲੋਕ ਇਹਦਾ ਮਤਲਬ ਕੁੜੀਆਂ ਨੂੰ ਪੜ੍ਹਾਉਂਦੇ ਨਹੀਂ, ਵੀ ਆਪਾਂ ਤਾਂ ਗਲਤੀ ਕਰ ਲਈ। ਫਿਰ ਉਹ ਸੋਚਦੇ ਆ ਵੀ ਹੁਣ ਕੀ ਕਰੀਏ। ਉਹਦੀ ਮਾਂ ਕਹਿੰਦੀ ਵੀ ਦੇਖ, ਜਿੱਦ ਤਾਂ ਇਹਨੇ ਪੁਗਾ ਹੀ ਲੈਣੀ ਆ, ਪਹਿਲੇ ਦਿਨ ਇਹ ਜਿੱਦੀ ਆ, ਜਦੋਂ ਆਪਾਂ ਛੇਵੀਂ 'ਚ ਨਹੀਂ ਪੜ੍ਹਨ ਲਾਉਂਦੇ ਸੀ ਉਦੋਂ ਵੀ ਇਹਨੇ ਜਿੱਦ ਕਰ ਲਈ, ਚੱਲ ਆਪਾਂ ਮੰਨ ਗਏ। ਹੁਣ ਤਾਂ ਗੱਲ ਵਿਆਹ ਦੀ ਆ, ਜੇ ਆਪਾਂ ਕਿਤੇ ਹੋਰ ਵਿਆਹ ਤੀ ਤੇ ਉੱਥੇ ਨਾ ਵਸੀ, ਆਪਣੇ ਪੱਗ ਨੂੰ ਦਾਗ ਲੱਗ ਜੂਗਾ, ਵੀ ਹੁਣ ਚੁੱਪ ਚਪੀਤੇ ਆਪਾਂ ਉੱਥੇ ਵਿਆਹ ਕਰ ਦਿੰਦੇ ਆ ਜਿੱਥੇ ਕਹਿੰਦੀ ਆ। ਉਧਰੋਂ ਮੁੰਡੇ ਦੇ ਘਰ ਵਾਲੇ ਆ ਜਿਹੜੇ, ਉਹ ਵੀ ਰਾਜੀ ਨਹੀਂ ਹੁੰਦੇ ਇਸ ਕੁੜੀ ਦਾ ਰਿਸ਼ਤਾ ਲੈ ਕੇ, ਮੁੰਡਾ ਵੀ ਅੱਗੋਂ ਜਿੱਦ ਕਰਦਾ। ਚਲੋ ਦੋਨੇ ਪਾਸੇ ਜਿਹੜੇ ਮਾਪੇ ਉਹ ਮਜਬੂਰ ਹੋ ਕੇ ਆਪਣੇ ਬੱਚਿਆਂ ਦੇ ਦਬਾਅ ਹੇਠ ਇੱਕ ਦੂਜੇ ਦਾ ਵਿਆਹ ਕਰ ਦਿੰਦੇ ਆ। ਬਲਜੀਤ ਤੇ ਉਹ ਮੁੰਡਾ ਜਗਤਾਰ, ਦੋਨਾਂ ਦਾ ਵਿਆਹ ਹੋ ਜਾਂਦਾ। ਬਲਜੀਤ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ। ਉਹਦੀ ਸੱਸ ਉਹਨੂੰ ਬਹੁਤਾ ਪਸੰਦ ਨਹੀਂ ਕਰਦੀ, ਕਿਉਂਕਿ ਲਵ ਮੈਰਿਜ ਜਿਹੜੀ ਲਵ ਮੈਰਿਜ ਪ੍ਰੇਮ ਵਿਆਹ ਸਾਡੇ ਪਿੰਡਾਂ ਦੇ ਵਿੱਚ ਇੱਕ ਅੱਜ ਦੇ ਜ਼ਮਾਨੇ 'ਚ ਵੀ ਬਹੁਤ ਇਹਨੂੰ ਉਸ ਨਜ਼ਰ ਨਾਲ ਵੇਖਿਆ ਜਾਂਦਾ ਵੀ ਇਹ ਠੀਕ ਨਹੀਂ ਹੁੰਦਾ। ਤੇ ਬਲਜੀਤ ਦੀ ਸੱਸ ਉਹਨੂੰ ਲੋੜ ਜਿੰਨਾ ਹੀ ਬੁਲਾਉਂਦੀ ਆ ਤੇ ਉਹਨੂੰ ਇਹ ਹੁੰਦਾ ਵੀ ਕਿਹੋ ਜਿਹੀ ਇਹ ਕੜਮੀ ਮੇਰੇ ਪੁੱਤ ਦੀ ਜ਼ਿੰਦਗੀ 'ਚ ਆਈ, ਵੀ ਮੇਰੇ ਪੁੱਤ ਨੂੰ ਮਗਰ ਲਾ ਲਿਆ। ਪਰ ਆਪਣੇ ਪੁੱਤ ਦੀ ਖੁਸ਼ੀ ਕਰਕੇ ਉਹ ਕੁਛ ਕਹਿ ਵੀ ਨਹੀਂ ਸਕਦੀ ਸੀ। ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਹੁੰਦੀ ਆ। ਆਉਣ ਵਾਲੇ ਡੇਢ ਸਾਲ ਦੇ ਵਿੱਚ ਹੀ ਬਲਜੀਤ ਕੌਰ ਮਾਂ ਬਣਦੀ ਆ ਤੇ ਉਹਦੀ ਕੁੱਖੋਂ ਇੱਕ ਪੁੱਤ ਦਾ ਜਨਮ ਹੁੰਦਾ। ਚਲੋ ਉਹਨਾਂ ਦੀ ਜ਼ਿੰਦਗੀ ਵਧੀਆ ਚੱਲ ਰਹੀ ਹੁੰਦੀ ਆ, ਦੋਨਾਂ ਜੀਆਂ ਦੀ ਨਿਭ ਵੀ ਵਧੀਆ ਰਹੀ ਹੁੰਦੀ ਆ। ਪਰ ਬਲਜੀਤ ਦੇ ਪਿਓ ਨੇ ਆਪਣੀ ਧੀ ਨਾਲ ਇੰਨਾ ਗੁੱਸਾ ਰੱਖਿਆ ਵੀ ਉਹਨੂੰ ਵਿਆਹ ਕੇ ਉਹ ਮੁੜ ਕੇ ਉਹਨੂੰ ਮਿਲਣ ਨਹੀਂ ਗਿਆ। ਤੇ ਉਹ ਆਪਦੇ ਘਰ ਵਾਲੀ ਨੂੰ ਵੀ ਕਹਿੰਦਾ ਤੇ ਪੁੱਤ ਨੂੰ ਵੀ ਕਹਿੰਦਾ ਵੀ ਉਹਨੇ ਜਿੱਦ ਕੀਤੀ ਆ ਨਾ, ਆਪਦੀ ਮਰਜ਼ੀ ਨਾਲ ਉਹਨੇ ਵਿਆਹ ਕਰਾਇਆ, ਜੇ ਤੁਸੀਂ ਚਾਹੁੰਦੇ ਹੋ ਵੀ ਮੇਰੇ ਨਾਲ ਤੁਹਾਡਾ ਪਿਆਰ ਰਹੇ ਤਾਂ ਤੁਸੀਂ ਉਹਦੇ ਕਦੇ ਮੱਥੇ ਨਹੀਂ ਲੱਗੋਗੇ ਤੇ ਮੈਂ ਉਹਨੂੰ ਕਦੇ ਮੱਥੇ ਲਾਉਣਾ ਵੀ ਨਹੀਂ ਚਾਹੁੰਦਾ। ਤਾਂ ਚਲੋ ਸਮਾਂ ਇਸੇ ਤਰ੍ਹਾਂ ਚਾਲ ਚੱਲਦਾ। ਬਲਜੀਤ ਨੂੰ ਉਹਦਾ ਪਿਓ ਡੋਲੀ 'ਚ ਬਿਠਾਉਣ ਵੇਲੇ ਗੱਲ ਕਹੀ ਹੁੰਦੀ ਆ ਵੀ ਅੱਜ ਤੈਨੂੰ ਮੈਂ ਤੇਰੀ ਖੁਸ਼ੀ ਦੇਤੀ, ਮੁੜ ਕੇ ਤੂੰ ਇਸ ਘਰ ਦੀ ਦੇਹਲੀ ਨਹੀਂ ਟੱਪੇਂਗੀ। ਤੇ ਬਲਜੀਤ ਕੌਰ ਵੀ ਆਪਦੇ ਪਿਓ ਦੇ ਗੁੱਸੇ ਤੋਂ ਡਰਦੀ ਕਦੇ ਵੀ ਆਪਦੇ ਪੇਕੀ ਨਹੀਂ ਗਈ ਸੀ।
ਤੇ ਉਹਦੀ ਸੱਸ ਨੂੰ ਹੋਰ ਤਾਨੇ ਮਿਹਣੇ ਮਾਰਨ ਦਾ ਮੌਕਾ ਮਿਲਦਾ ਸੀ। ਪਰ ਬਲਜੀਤ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਜਗਤਾਰ ਉਹਦਾ ਉਨਾ ਹੀ ਕਰਦਾ ਸੀ, ਦੋਨਾਂ ਜੀਆਂ ਦੀ ਵਧੀਆ ਬਣੀ ਸੀ। ਹੁਣ ਜਦੋਂ ਜ਼ਿੰਦਗੀ ਅੱਗੇ ਲੰਘਦੀ ਆ, ਬੱਚਾ ਹੋ ਜਾਂਦਾ, ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਜਗਤਾਰ ਬਾਰਾਂ ਪੜ੍ਹਿਆ ਹੁੰਦਾ ਤੇ ਉਹ ਸ਼ਹਿਰ ਦੇ ਵਿੱਚ ਇੱਕ ਬੈਂਕ ਦੇ ਵਿੱਚ ਕਲਰਕ ਦੀ ਨੌਕਰੀ ਕਰਨ ਲੱਗ ਜਾਂਦਾ। ਭਾਵੇਂ ਉਹ ਨੌਕਰੀ ਪੱਕੀ ਨਹੀਂ ਹੁੰਦੀ, ਘੱਟ ਤਨਖਾਹ 'ਤੇ ਹੁੰਦੀ ਆ, ਪਰ ਉਹਨੂੰ ਇਹ ਹੁੰਦਾ ਵੀ ਚਲੋ ਕੁਛ ਤਾਂ ਕਮਾਉਣਾ। ਸ਼ਹਿਰ ਦੇ ਵਿੱਚ ਉਹ ਡਿਊਟੀ ਕਰਨ ਜਾਂਦਾ। ਇੱਕ ਦਿਨ ਡਿਊਟੀ ਤੋਂ ਆਉਂਦਿਆਂ ਰਾਤ ਦੇ ਹਨੇਰੇ ਵਿੱਚ ਉਹਦਾ ਮੋਟਰਸਾਈਕਲ ਕਿਸੇ ਦਰਖਤ ਨਾਲ ਟਕਰਾ ਜਾਂਦਾ ਤੇ ਉਹਦੀ ਮੌਕੇ 'ਤੇ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਰੋਣ ਕਲਾਉਣ ਪੈ ਜਾਂਦਾ। ਜਦੋਂ ਬਲਜੀਤ ਦੀ ਸੱਸ ਨੂੰ, ਜਗਤਾਰ ਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਜਗਤਾਰ ਇਸ ਦੁਨੀਆ 'ਚ ਨਹੀਂ ਰਿਹਾ, ਉਹਦੀ ਲਾਸ਼ ਘਰੇ ਆ ਜਾਂਦੀ ਆ। ਵੈਣ ਆ ਜਿਹੜੇ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਬਲਜੀਤ ਦੀ ਸੱਸ ਨੂੰ ਮੌਕਾ ਮਿਲ ਜਾਂਦਾ ਆਪਦੀ ਨੂੰਹ ਨੂੰ ਤਾਨੇ ਮਿਹਣੇ ਮਾਰਨ ਦਾ। ਉਹ ਆਪਦੇ ਪੁੱਤ ਨੂੰ ਰੋਂਦੀ ਆ, ਕਹਿੰਦੀ ਆ ਕਿ ਤੇਰੇ ਦਿਨ ਤਾਂ ਉਦੋਂ ਹੀ ਸ਼ੁਰੂ ਹੋ ਗਏ ਸੀ ਮਾੜੇ, ਜਦੋਂ ਤੂੰ ਇਸ ਕੁਲਹਿਣੀ ਨੂੰ ਆਪਦੇ ਘਰੇ ਲਿਆਇਆ ਸੀ। ਮੈਂ ਤੈਨੂੰ ਬਥੇਰਾ ਕਿਹਾ ਸੀ ਇਹ ਖਾ ਜੂਗੀ। ਵੀ ਉਹਨੂੰ ਗੁੱਭ ਗਵਾਟ ਦੇਖੋ ਉਹਦੇ ਅੰਦਰ ਇੰਨਾ ਹੁੰਦਾ, ਨਫ਼ਰਤ ਇੰਨੀ ਹੁੰਦੀ ਆ ਵੀ ਉਹ ਉਹਨੂੰ ਸੁਣਾਉਂਦੀ ਆ। ਪਰ ਬਲਜੀਤ ਬੇਸੁੱਧ ਹੋਈ ਆਪਣੇ ਪਤੀ ਦੇ ਵਿਛੋੜੇ ਦੇ ਵਿੱਚ ਉਹ ਸੋਚਦੀ ਆ, ਜਦੋਂ ਹੈ ਨਾ ਉਹਦੇ ਦਿਮਾਗ 'ਚ ਇਹ ਗੱਲ ਆਉਂਦੀ ਆ ਵੀ ਮੇਰੇ ਤਾਂ ਮਾਂ ਪਿਓ ਵੀ ਨਹੀਂ ਆਉਂਦੇ ਅਤੇ ਸੱਸ ਵੀ ਮੈਨੂੰ ਚੰਗਾ ਨਹੀਂ ਸਮਝਦੀ ਅਤੇ ਪੁੱਤ ਵੀ ਆ, ਮੈਂ ਕਿਵੇਂ ਪਾਲੂੰਗੀ। ਪਹਾੜ ਜਿੱਡੀ ਜ਼ਿੰਦਗੀ ਉਹਨੂੰ ਆਪਣੀ ਦਿਖਾਈ ਦਿੰਦੀ ਆ। ਪਰ ਕਹਿੰਦੇ ਆ ਕਿ ਇੱਥੇ ਆ ਕੇ ਕਿਸੇ ਵੀ ਬੰਦੇ ਦਾ ਵੱਸ ਨਹੀਂ ਚੱਲਦਾ। ਰੱਬ ਦਾ ਭਾਣਾ ਹੈ ਨਾ, ਔਖਾ ਹੋਵੇ ਸੌਖਾ ਹੋਵੇ ਮੰਨਣਾ ਪੈਂਦਾ, ਚਲੋ ਮੰਨਦੇ ਆ। ਉਸ ਤੋਂ ਬਾਅਦ ਬਲਜੀਤ ਕੌਰ ਦੀ ਜ਼ਿੰਦਗੀ 'ਚ ਇੱਕ ਨਵਾਂ ਮੋੜ ਆਉਂਦਾ, ਜਦੋਂ ਭੋਗ ਤੋਂ ਬਾਅਦ ਬਲਜੀਤ ਦੀ ਸੱਸ ਆ ਜਿਹੜੀ, ਉਹ ਕਹਿੰਦੀ ਆ ਕਿ ਵੀ ਅਸੀਂ ਤੈਨੂੰ ਨਹੀਂ ਰੱਖਣਾ, ਜਾ ਤੂੰ ਆਪਦੇ ਪੇਕੇ ਚਲੀ ਜਾ। ਬਲਜੀਤ ਕੌਰ ਉਹਨਾਂ ਦੀਆਂ ਮਿੰਨਤਾਂ ਕਰਦੀ ਆ ਆਪਦੇ ਸੱਸ ਸਹੁਰੇ ਦੀਆਂ, ਤਾਂ ਜਿਹੜਾ ਬਲਜੀਤ ਦਾ ਦਿਓਰ ਹੁੰਦਾ ਉਹ ਵੀ ਕਹਿ ਦਿੰਦਾ ਵੀ ਨਾ ਅਸੀਂ ਤੈਨੂੰ ਨਹੀਂ ਰੱਖਣਾ। ਉਹਦੀ ਦਰਾਣੀ ਵੀ ਚਾਹੁੰਦੀ ਹੁੰਦੀ ਆ ਵੀ ਇਹਨੂੰ ਨਾ ਰੱਖਣ, ਵੀ ਇੱਥੇ ਐਵੇਂ ਮੇਰੇ ਬੰਦੇ ਨੂੰ ਨਾ ਖਾ ਜੇ। ਸਾਰੇ ਜਣੇ ਏਕਾ ਕਰਕੇ ਤੇ ਉਹਨੂੰ ਕਹਿ ਦਿੰਦੇ ਆ ਵੀ ਤੂੰ ਚਲੀ ਜਾ। ਹੁਣ ਬਲਜੀਤ ਕੌਰ ਦੇ ਪੇਕੇ ਆ ਜਿਹੜੇ, ਉਹ ਭੋਗ 'ਤੇ ਤਾਂ ਆਏ ਹੁੰਦੇ ਆ ਜਵਾਈ ਦੇ, ਲੋਕਾਂ ਲੱਜੋਂ ਆਏ ਹੁੰਦੇ ਆ, ਸੰਸਕਾਰ 'ਤੇ ਵੀ ਆਏ ਹੁੰਦੇ ਆ। ਬਲਜੀਤ ਨੇ ਆਪਣੇ ਪਿਓ ਨੂੰ ਬੁਲਾਇਆ ਨਹੀਂ ਸੀ ਕਿਉਂਕਿ ਉਹਨੂੰ ਡਰ ਸੀ। ਆਪਦੀ ਮਾਂ ਨੂੰ ਵੀ ਉਹਨੇ ਗੱਲ ਤਾਂ ਕੀਤੀ ਪਰ ਅੱਖ ਨੀਵੀਂ ਕਰਕੇ ਗੱਲ ਕੀਤੀ। ਹੁਣ ਉਹ ਬਲਜੀਤ ਕਿਹੜੇ ਮੂੰਹ ਆਪਣੇ ਪੇਕਿਆਂ ਦੇ ਘਰ ਜਾਵੇ? ਪਰ ਫਿਰ ਵੀ ਜਦੋਂ ਔਖ ਆ ਜੇ, ਉਹ ਆਪਣੇ ਪੁੱਤ ਦੀ ਉਂਗਲ ਫੜਦੀ ਆ ਤੇ ਆਪਣੇ ਪੇਕੇ ਘਰ ਚਲੀ ਜਾਂਦੀ ਆ। ਪੇਕੇ ਘਰ ਜਾ ਕੇ ਜਦੋਂ ਉਹ ਆਪਣੀ ਮਾਂ ਨੂੰ ਮਿਲਦੀ ਆ ਤਾਂ ਉਹਦੀ ਮਾਂ ਜਿਹੜੀ ਉਹਨੂੰ ਚਾਹ ਪਾਣੀ ਪੁੱਛਦੀ ਆ ਤੇ ਇੰਨੇ ਉਹਦਾ ਪਿਓ ਆ ਜਾਂਦਾ ਤੇ ਉਹਦਾ ਪਿਓ ਕਹਿੰਦਾ ਵੀ ਮੈਂ ਤੈਨੂੰ ਕਿਹਾ ਸੀ ਇਹ ਕੁੜੀ ਆਪਣੇ ਘਰੇ ਨਹੀਂ ਵੜਨੀ ਚਾਹੀਦੀ। ਉਹ ਕਹਿੰਦੀ ਵੀ ਦੇਖ ਰੱਬ ਦੀ ਮਾਰੀ ਆ ਵੀ ਜਵਾਕ ਲੈ ਕੇ ਕਿੱਧਰ ਜਾਵੇ, ਵੀ ਸੱਸ ਨੇ ਵੀ ਘਰੋਂ ਕੱਢਤੀ। ਤੇ ਉਹ ਕਹਿੰਦਾ ਫਿਰ ਹੁਣ ਇਹਦਾ ਮੈਂ ਕੀ ਹੀਲਾ ਕਰਾਂ? ਉਦੋਂ ਮੈਂ ਇਹਨੂੰ ਕਿਹਾ ਸੀ ਨਾ ਜਿੱਦ ਕਰਦੀ, ਜੇ ਇਹਨੇ ਮੇਰੀ ਮਰਜ਼ੀ ਨਾਲ ਵਿਆਹ ਕਰਾਇਆ ਹੁੰਦਾ, ਜੇ ਮੰਨ ਲਵੋ ਉੱਥੇ ਵੀ ਇਹਦੇ ਘਰ ਵਾਲੇ ਨੂੰ ਕੁਛ ਹੁੰਦਾ, ਆਪਾਂ ਅਗਲੇ ਨੂੰ ਕਹਿਣ ਜੋਗੇ ਸੀ। ਹੁਣ ਆਪਾਂ ਅਗਲੇ ਬੇਗਾਨਿਆਂ 'ਤੇ ਕੀ ਜ਼ੋਰ ਦੇਈਏ?
ਮੈਂ ਇਸ ਘਰ 'ਚ ਨਹੀਂ ਇਹਨੂੰ ਰੱਖ ਸਕਦਾ। ਉਹ ਕਹਿੰਦੀ ਵੀ ਕਮਲਾ ਨਾ ਬਣ, ਧੀ ਤਾਂ ਆਪਣੀ ਹੋਈ ਆ, ਠੀਕ ਆ ਮਰਜ਼ੀ ਨਾਲ ਵਿਆਹ ਕਰਾ ਲਿਆ, ਸੌਖੀ ਵੀ ਸੀ ਆਪਦੇ ਘਰੇ, ਪਰ ਰੱਬ ਨੂੰ ਸੌਖੀ ਚੰਗੀ ਨਾ ਲੱਗੀ, ਵੀ ਆਪਾਂ ਕੀ ਕਰ ਸਕਦੇ ਆ। ਚਲੋ ਲੜ ਕੇ ਨਾ ਗੁੱਸੇ ਹੋ ਕੇ ਚਲਿਆ ਜਾਂਦਾ। ਉਹ ਕਹਿੰਦਾ ਵੀ ਜਾਂ ਤਾਂ ਇਸ ਘਰ 'ਚ ਮੈਂ ਰਹੂੰ ਤਾਂ ਜਾਂ ਜਾਂ ਇਹ ਰਹੂਗੀ। ਇੰਨਾ ਗੁੱਸਾ ਉਹਦੇ ਪਿਓ ਨੂੰ ਹੁੰਦਾ। ਤਾਂ ਉਸ ਤੋਂ ਬਾਅਦ ਚਲੋ ਉਹ ਨਾ ਸੋਚਦੀ ਆ ਵੀ ਮੈਂ ਆਪਦੇ ਪਿਓ ਨੂੰ ਹੈ ਨਾ ਕਿਉਂ ਉਹ ਕਰਾਂ, ਘਰੋਂ ਬੇਘਰ ਕਰਾਂ, ਵੀ ਮੇਰੀ ਤਾਂ ਜਿਹੋ ਜਿਹੀ ਕਿਸਮਤ ਹੈਗੀ ਵੇਖੀ ਜਾਊਗੀ। ਉਹ ਨਾ ਉਹਦੀ ਮਾਂ ਤਾਂ ਗੁਆਂਢੀਆਂ ਦੇ ਘਰ ਚਲੀ ਜਾਂਦੀ ਆ, ਗੁਆਂਢੀਆਂ ਦੇ ਮੁੰਡੇ ਨੂੰ ਕਹਿਣ ਜਾਂਦੀ ਆ ਵੀ ਬਲਜੀਤ ਦਾ ਪਿਓ ਆ ਜਿਹੜਾ ਉਹ ਖੇਤ ਗਿਆ ਗਾ, ਵੀ ਉਹਦੇ ਮਗਰ ਜਾਈਂ, ਵੀ ਗੁੱਸੇ ਜਿਹੇ 'ਚ ਗਿਆ ਗਾ। ਤਾਂ ਬਲਜੀਤ ਉਸੇ ਸਮੇਂ ਘਰੋਂ ਨਿਕਲਦੀ ਆ, ਆਪਣੇ ਮੁੰਡੇ ਦੀ ਉਂਗਲ ਫੜਦੀ ਆ ਅਤੇ ਉਹ ਆਪਣੇ ਮੁੰਡੇ ਨੂੰ ਅਗਲੇ ਨਾ ਮਤਲਬ ਉਹਨਾਂ ਦੇ ਪਿੰਡ ਦੇ ਨੇੜੇ ਥੋ ਛੋਟਾ ਜਿਹਾ ਸ਼ਹਿਰ ਹੁੰਦਾ, ਸ਼ਹਿਰ ਇੱਕ ਢਾਬੇ ਦੇ ਮੂਹਰੇ ਬਿਠਾ ਆਉਂਦੀ ਆ। ਉਹਨੂੰ ਕਹਿੰਦੀ ਕਿ ਪੁੱਤ ਤੂੰ ਇੱਥੇ ਬਹਿ ਜਾ, ਮੈਂ ਆਉਣੀ ਆ। ਉਹਦਾ ਮੁੰਡਾ ਨਾ ਉਸ ਸਮੇਂ ਚਾਰ ਕੁ ਸਾਲ ਦਾ ਹੁੰਦਾ। ਉਹਨੂੰ ਉੱਥੇ ਬਿਠਾ ਕੇ ਆਪ ਚਲੀ ਜਾਂਦੀ ਆ। ਮੁੰਡਾ ਉੱਥੇ ਬੈਠਾ ਉਡੀਕਦਾ ਰਹਿੰਦਾ ਅਤੇ ਇੱਧਰ ਜਿਹੜੀ ਬਲਜੀਤ ਆ ਉਹ ਆ ਕੇ ਆਪਣੇ ਸਹੁਰਿਆਂ ਦੇ ਪਿੰਡ ਦੇ ਨਾਲ ਇੱਕ ਨਹਿਰ ਵਗਦੀ ਹੁੰਦੀ ਆ, ਉਸ ਨਹਿਰ ਦੇ ਵਿੱਚ ਛਾਲ ਮਾਰ ਦਿੰਦੀ ਆ। ਜਦੋਂ ਛਾਲ ਮਾਰਦੀ ਆ ਅਤੇ ਉਹ ਬੜਾ ਹੈ ਨਾ ਫਿਕਰਮੰਦ ਵੀ ਹੁੰਦੀ ਆ ਵੀ ਮੇਰੇ ਪੁੱਤ ਦਾ ਕੀ ਬਣੂ। ਪਰ ਇੱਧਰੋਂ ਮੁੰਡਾ ਬਲਜੀਤ ਦਾ ਉਹ ਸ਼ਾਮ ਤੱਕ ਢਾਬੇ ਅੱਗੇ ਬੈਠਾ ਰਹਿੰਦਾ ਅਤੇ ਢਾਬੇ ਦਾ ਜਿਹੜਾ ਮਾਲਕ ਆ ਉਹ ਸ਼ਾਮ ਤੱਕ ਨੋਟ ਕਰਦਾ ਵੀ ਇਹ ਮੁੰਡਾ ਇੱਥੇ ਬੈਠਾ ਸਵੇਰ ਦਾ। ਅਤੇ ਹੁਣ ਉਹ ਮੁੰਡਾ ਬਹੁਤ ਡਰਿਆ ਹੋਇਆ ਹੁੰਦਾ। ਢਾਬੇ ਦਾ ਮਾਲਕ ਉਸ ਮੁੰਡੇ ਕੋਲ ਆਉਂਦਾ ਅਤੇ ਉਹਨੂੰ ਕਹਿੰਦਾ ਕਿ ਪੁੱਤ ਤੇਰਾ ਕੀ ਨਾਮ ਆ? ਅਤੇ ਉਹ ਚੁੱਪ ਹੋ ਜਾਂਦਾ। ਉਹ ਕਹਿੰਦਾ ਵੀ ਦੱਸ ਪੁੱਤ ਤੇਰਾ ਕੀ ਨਾਮ ਆ? ਤਾਂ ਉਹ ਕਹਿੰਦਾ ਕਿ ਮੇਰਾ ਨਾਮ ਤਾਂ ਸ਼ਿੰਦਾ। ਉਹ ਕਹਿੰਦਾ ਤੂੰ ਇੱਥੇ ਕਿਉਂ ਬੈਠਾ? ਕਹਿੰਦਾ ਵੀ ਮੇਰਾ ਮਰ ਗਿਆ ਪਿਓ ਅਤੇ ਮੇਰੀ ਦਾਦੀ ਨੇ ਸਾਨੂੰ ਘਰੋਂ ਕੱਢਤਾ, ਅਸੀਂ ਮੇਰੇ ਨਾਨੇ ਦੇ ਘਰ ਗਏ ਅਤੇ ਮੇਰਾ ਨਾਨਾ ਵੀ ਮੇਰੀ ਨਾਨੀ ਨਾਲ ਲੜ ਪਿਆ, ਮੇਰੀ ਮਾਂ ਮੇਰੀ ਬਾਂਹ ਫੜ ਲਿਆਈ ਅਤੇ ਮੈਨੂੰ ਇੱਥੇ ਬਿਠਾ ਗਈ, ਮੈਨੂੰ ਕਹਿੰਦੀ ਮੈਂ ਆਉਣੀ ਆ ਅਤੇ ਹੁਣ ਤੱਕ ਆਈ ਨਹੀਂ। ਉਹਦਾ ਨਾ ਕਾਲਜਾ ਜਿਹੜਾ ਵਲੂੰਧਰਿਆ ਜਾਂਦਾ ਇਹ ਗੱਲ ਸੁਣ ਕੇ, ਅਤੇ ਉਹ ਸੋਚਦਾ ਵੀ ਕਿਤੇ ਐਵੇਂ ਦੁੱਖਾਂ ਦੀ ਮਾਰੀ ਨੇ ਹੈ ਨਾ ਵੀ ਘਰ ਛੱਡਤਾ, ਵੀ ਕੋਈ ਗਲਤ ਕੰਮ ਨਾ ਕਰ ਲਿਆ ਹੋਵੇ। ਢਾਬੇ ਦਾ ਮਾਲਕ ਉਸ ਮੁੰਡੇ ਨੂੰ ਵੇਖ ਕੇ ਸੋਚਦਾ ਵੀ ਇਸ ਨਿੱਕੇ ਜਿਹੇ ਬੱਚੇ ਦਾ ਕੀ ਕਸੂਰ ਆ, ਵੀ ਹੋਰ ਨਾ ਕੋਈ ਇਹਨੂੰ ਚੱਕ ਕੇ ਲੈ ਜੇ। ਉਹਨੂੰ ਕਹਿੰਦਾ ਚੱਲ ਐਂ ਕਰ ਪੁੱਤ, ਆ ਜਾ ਮੇਰੇ ਨਾਲ। ਪਹਿਲਾਂ ਤਾਂ ਉਹ ਉਹਨੂੰ ਖਾਣਾ ਖਵਾਉਂਦਾ, ਖਾਣਾ ਖਵਾ ਕੇ ਉਹਨੂੰ ਆਪਣੀ ਗੱਡੀ 'ਚ ਬਿਠਾਉਂਦਾ ਅਤੇ ਆਪਣੇ ਘਰ ਲੈ ਜਾਂਦਾ। ਜਦੋਂ ਘਰੇ ਲਿਜਾਂਦਾ ਅਤੇ ਉਹਦੇ ਘਰ ਵਾਲੀ ਦੇਖਦੀ ਆ ਵੀ ਕਿਹਦੇ ਜਵਾਕ ਨੂੰ ਲਈ ਆਉਂਦਾ, ਅਤੇ ਉਹ ਪੁੱਛਦੀ ਆ ਵੀ ਸਰਦਾਰ ਜੀ ਤੁਸੀਂ ਕਿਹਦਾ ਜਵਾਕ ਲਈ ਆਉਣੇ ਹੋ? ਤਾਂ ਉਹ ਕਹਿੰਦਾ ਕਿ ਦੇਖ ਭਗਵਾਨੇ, ਤੂੰ ਇਹ ਸੋਚ ਵੀ ਇਹ ਕਰਮਾਂ ਮਾਰਾ ਜਵਾਕ ਆ, ਪਿਓ ਇਹਦਾ ਮਰ ਗਿਆ, ਮਾਂ ਇਹਨੂੰ ਢਾਬੇ ਮੂਹਰੇ ਬਿਠਾ ਕੇ ਚਲੀ ਗਈ, ਪਤਾ ਨਹੀਂ ਇਹਦੀ ਅੱਗੇ ਦੀ ਜ਼ਿੰਦਗੀ ਕਿਹੋ ਜਿਹੀ ਹੋਊ, ਪਰ ਦੇਖ ਰੱਬ ਦਾ ਦਿੱਤਾ ਆਪਣੇ ਕੋਲੇ ਸਭ ਕੁਛ ਆ, ਜਿੱਥੇ ਆਪਣੇ ਦੋ ਜਵਾਕ ਪਲਣਗੇ, ਕੁੜੀ ਅਤੇ ਮੁੰਡਾ ਸੀ ਉਹਨਾਂ ਦੇ ਪਹਿਲਾਂ, ਉੱਥੇ ਆਪਣਾ ਤੀਜਾ ਵੀ ਇਹੀ ਪਲ ਜੂ, ਵੀ ਇਹਨੂੰ ਆਪਾਂ ਰੱਖਣਾ। ਉਹ ਕਹਿੰਦੀ ਵੀ ਪਤਾ ਨਹੀਂ ਤੁਸੀਂ ਕਿਹਦਾ ਜਵਾਕ ਲਿਆਏ, ਹੁਣ ਕੱਲ੍ਹ ਨੂੰ ਅਗਲਾ ਆਪਣੇ 'ਤੇ ਕੋਈ ਕੇਸ ਕਰੇ, ਹੋਰ ਗੱਲ ਵਧੇ, ਆਪਾਂ ਕੀ ਕਰਾਂਗੇ? ਉਹ ਕਹਿੰਦਾ ਵੀ ਦੇਖ ਇਹ ਕੋਈ ਰੋਂਦਾ ਨਹੀਂ ਵਿਲਕਦਾ ਨਹੀਂ, ਮੈਂ ਕੋਈ ਕਿਡਨੈਪ ਨਹੀਂ ਕਰਕੇ ਲਿਆਇਆ, ਮੈਂ ਨਾ ਆਪਣੇ ਜਿਹੜਾ ਮੇਅਰ ਆ ਉਹਨੂੰ ਮੈਂ ਸੁਣਵਾਈ ਕਰ ਆਉਣਾ ਵੀ ਭਾਈ ਇੱਕ ਮੁੰਡਾ ਮਿਲਿਆ ਗਾ ਅਤੇ ਮੇਰੇ ਕੋਲ ਆ, ਜੇ ਕੋਈ ਕਾਨੂੰਨੀ ਕਾਰਵਾਈ ਦੀ ਕੋਈ ਲੋੜ ਪਈ ਮੈਂ ਉਹ ਵੀ ਕਰਾ ਲੂੰਗਾ, ਪਰ ਇਸ ਮੁੰਡੇ ਨੂੰ ਮੈਂ ਕਿਤੋਂ ਜਾਣ ਨਹੀਂ ਦੇਣਾ। ਅਤੇ ਚੱਲ ਭਾਈ ਉਹ ਨਾ ਮੇਅਰ ਕੋਲ ਜਾਂਦਾ, ਸ਼ਹਿਰ ਦੇ ਮੇਅਰ ਕੋਲ ਜਾ ਕੇ ਗੱਲ ਕਰਦਾ ਵੀ ਇੱਕ ਮੁੰਡਾ ਮੇਰੇ ਢਾਬੇ ਦੇ ਬਾਹਰ ਬੈਠਾ ਸੀਗਾ ਅਤੇ ਵੀ ਮੈਂ ਉਹਨੂੰ ਲਿਆਇਆ ਅਤੇ ਮੈਂ ਉਹਨੂੰ ਰੱਖਣਾ ਚਾਹੁੰਦਾ। ਜਿਹੜਾ ਮੇਅਰ ਆ ਉਹ ਕਹਿੰਦਾ ਵੀ ਤੁਸੀਂ ਕਚਹਿਰੀਆਂ 'ਚ ਜਾਓ, ਪੁਲਿਸ ਥਾਣੇ ਤੁਸੀਂ ਸੂਚਿਤ ਕਰ ਦਿਓ, ਜੋ ਕਾਰਵਾਈ ਹੋਈ ਤੁਸੀਂ ਕਰ ਲਿਓ। ਚਲੋ ਉਸ ਤੋਂ ਬਾਅਦ ਉਹ ਪੁਲਿਸ ਥਾਣੇ ਜਾ ਕੇ ਉਹਨਾਂ ਨੂੰ ਇਨਫੋਰਮ ਕਰਦਾ। ਪੁਲਿਸ ਵਾਲੇ ਆ ਜਿਹੜੇ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦੇ ਆ ਅਤੇ ਉਹ ਟਾਈਮ ਦਿੰਦੇ ਆ ਵੀ ਜੇ ਦਸ ਦਿਨਾਂ ਦੇ ਵਿੱਚ ਕੋਈ ਨਹੀਂ ਆਉਂਦਾ ਤਾਂ ਇਸ ਮੁੰਡੇ ਨੂੰ ਤੁਸੀਂ ਲੈ ਲਿਓ, ਗੋਦਨਾਮਾ ਲਿਖਿਆ ਜਾਊਗਾ। ਦਸ ਦਿਨ ਤੱਕ ਸ਼ਿੰਦੇ ਨੂੰ ਲੈਣ ਕੋਈ ਨਹੀਂ ਆਉਂਦਾ। ਤਾਂ ਚਲੋ ਉਹ ਢਾਬੇ ਦਾ ਮਾਲਕ ਆ ਜਿਹੜਾ, ਉਹ ਕਾਨੂੰਨੀ ਕਾਰਵਾਈ ਕਰਕੇ ਗੋਦਨਾਮਾ ਲਿਖਾ ਕੇ ਸ਼ਿੰਦੇ ਨੂੰ ਆਪਦੇ ਘਰੇ ਰੱਖ ਲੈਂਦਾ। ਉਹਦੇ ਮੁੰਡਾ ਕੁੜੀ ਪੜ੍ਹਦੇ ਹੁੰਦੇ ਆ ਅਤੇ ਉਹ ਸ਼ਿੰਦੇ ਨੂੰ ਵੀ ਪੜ੍ਹਾਉਂਦਾ, ਸ਼ਿੰਦੇ ਨੂੰ ਸਕੂਲ ਲਾਉਂਦਾ। ਤਿੰਨੋਂ ਬੱਚੇ ਸਕੂਲ ਜਾਂਦੇ ਆ। ਉਹਦੇ ਆਪਣੇ ਦੋਨਾਂ ਬੱਚਿਆਂ ਨਾਲੋਂ ਸ਼ਿੰਦਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੁੰਦਾ ਅਤੇ ਢਾਬੇ ਦਾ ਮਾਲਕ ਖੁਸ਼ ਹੁੰਦਾ ਇਹ ਵੇਖ ਕੇ ਵੀ ਚਲੋ ਮੇਰੀ ਹੈ ਨਾ ਜਿਹੜੀ ਮੈਂ ਇੱਕ ਤਰਸ ਕਰਕੇ ਇੱਕ ਗਰੀਬ ਨੂੰ ਲਿਆਇਆ, ਮੇਰੀ ਉਹ ਆਸ ਕਿ ਇਹਦੀ ਵਧੀਆ ਜ਼ਿੰਦਗੀ ਬਣੇ, ਵੀ ਇਹਦੀ ਪੜ੍ਹਾਈ ਵਧੀਆ ਅਤੇ ਇਹ ਵਧੀਆ ਹੀ ਬਣੂਗਾ। ਅਤੇ ਉਹਨੂੰ ਬੜਾ ਪਿਆਰ ਕਰਦੇ ਆ ਦੋਨੇ ਜੀ। ਪਰ ਜਿਹੜੇ ਉਹਦੇ ਦੂਜੇ ਭੈਣ ਭਰਾ ਸੀ, ਜਿਹੜੇ ਢਾਬੇ ਦੇ ਮਾਲਕ ਦੇ ਅਸਲੀ ਬੱਚੇ ਸੀ ਆਪਦੇ, ਉਹ ਉਹਦੇ ਨਾਲ ਥੋੜ੍ਹੀ ਖਾਰ ਵੀ ਰੱਖਦੇ ਆ, ਕਿਉਂਕਿ ਜਦੋਂ ਉਹ ਕਹਿੰਦਾ ਵੀ ਇਹ ਕਿੰਨਾ ਪੜ੍ਹਦਾ, ਤੁਸੀਂ ਨਹੀਂ ਪੜ੍ਹਦੇ, ਤਾਂ ਉਹਨਾਂ ਨੂੰ ਗੁੱਸਾ ਆਉਂਦਾ। ਉਹ ਕਹਿੰਦੇ ਵੀ ਐਵੇਂ ਲਿਆ ਕੇ ਸਾਨੂੰ ਰੋਡਾ ਲਾਤਾ। ਤਾਂ ਚਲੋ ਉਹ ਮੁੰਡਾ ਨਾ ਵਿਚਾਰਾ ਸ਼ਿੰਦਾ ਜਿਹੜਾ, ਉਹਦੇ 'ਚ ਸਬਰ ਸ਼ੁਕਰ ਹੁੰਦਾ ਪਰਮਾਤਮਾ ਵੱਲੋਂ ਹੀ। ਉਹ ਜਦੋਂ ਸਕੂਲੋਂ ਆ ਜਾਂਦਾ, ਆਪਦੀ ਮਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ, ਕਿਉਂਕਿ ਉਹਨੇ ਢਾਬੇ ਦੇ ਮਾਲਕ ਨੇ ਕਹਿਤਾ ਸੀ ਵੀ ਅੱਜ ਤੋਂ ਇਹੀ ਤੇਰੀ ਮਾਂ ਅਤੇ ਮੈਂ ਤੇਰਾ ਪਿਓ ਹਾਂ। ਚਲੋ ਦੋਨੋਂ ਜਾਣੇ ਹੈ ਨਾ ਉਹਦਾ ਬੜਾ ਕਰਦੇ ਆ ਅਤੇ ਸ਼ਿੰਦਾ ਵੀ ਉਹਨਾਂ ਨੂੰ ਆਪਣੇ ਮਾਂ ਪਿਓ ਵਾਂਗੂ ਸਮਝਦਾ। ਉਹ ਕਹਿੰਦੇ ਵੀ ਤੂੰ ਪਿਛਲੀ ਗੱਲ ਨੂੰ ਭੁੱਲ ਜਾ, ਵੀ ਅਸੀਂ ਹੀ ਤੇਰੇ ਮਾਂ ਪਿਓ ਹਾਂ। ਇਸੇ ਤਰ੍ਹਾਂ ਦਿਨ ਗੁਜ਼ਰਦੇ ਆ, ਅੱਜ ਹੋਰ ਸਵੇਰੇ ਹੋਰ, ਅਤੇ ਸ਼ਿੰਦਾ ਪੜ੍ਹਾਈ ਦੇ ਵਿੱਚ ਟੋਪ ਕਰਦਾ। ਜਦੋਂ ਉਹ ਬਾਰ੍ਹਵੀਂ ਕਰ ਲੈਂਦਾ ਤਾਂ ਉਹ ਪੂਰੇ ਜ਼ਿਲ੍ਹੇ ਦੇ ਵਿੱਚੋਂ ਫਸਟ ਆਉਂਦਾ। ਇਹ ਗੱਲ ਆ ਜਿਹੜੀ ਉਹ ਢਾਬੇ ਦੇ ਮਾਲਕ ਦਾ ਮਾਣ ਹੋਰ ਵੀ ਵਧਾ ਦਿੰਦੀ ਆ। ਲੋਕਾਂ ਨੂੰ ਤਾਂ ਪਤਾ ਸੀ ਵੀ ਇਹ ਇਹਨੇ ਗੋਦ ਲਿਆ ਹੋਇਆ ਬੱਚਾ ਸੀ ਜਿਹੜਾ, ਉਹਨੂੰ ਇਸ ਗੱਲ ਦਾ ਤਾਂ ਪਤਾ ਸੀ ਵੀ ਮੈਂ ਇਹਨਾਂ ਨੂੰ ਮਿਲਿਆ ਹੋਇਆ, ਮੈਂ ਇਹਨਾਂ ਦੀ ਅਸਲੀ ਔਲਾਦ ਨਹੀਂ। ਛੋਟੀ ਗੱਲ ਤਾਂ ਉਹਦੇ ਯਾਦ ਹੁੰਦੀ ਆ, ਪਰ ਉਹ ਨਾ ਗੱਲ ਉਹਨੂੰ ਕਰਨ ਨਹੀਂ ਦਿੰਦੇ ਉਦੋਂ ਬਾਅਦ। ਅਤੇ ਉਹਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਮੇਰੀ ਮਾਂ ਕੌਣ ਸੀ ਅਤੇ ਮੈਂ ਇਹਨਾਂ ਕੋਲੇ ਕਿਵੇਂ ਆਇਆ, ਕਿਉਂਕਿ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਬੱਚੇ ਦੇ ਛੋਟੇ ਹੁੰਦੇ ਵਾਲੀਆਂ ਸਾਰੀਆਂ ਗੱਲਾਂ ਯਾਦ ਰਹਿਣ। ਅਤੇ ਢਾਬੇ ਦੇ ਮਾਲਕ ਨੇ ਅਤੇ ਉਹਦੇ ਘਰ ਵਾਲੀ ਨੇ ਉਹਨੂੰ ਪਿਆਰ ਵੀ ਇੰਨਾ ਦਿੱਤਾ ਵੀ ਉਹਨੇ ਯਾਦ ਹੀ ਨਹੀਂ ਰੱਖੀ ਕੋਈ ਗੱਲ। ਚਲ ਬਾਰ੍ਹਵੀਂ ਤੋਂ ਬਾਅਦ ਉਹ ਉਹਨੂੰ ਬੀ ਏ ਕਰਵਾਉਂਦੇ ਆ, ਵਧੀਆ ਨੰਬਰਾਂ ਦੇ ਵਿੱਚ ਉਹ ਬੀ ਏ ਕਰਦਾ। ਉਸ ਤੋਂ ਬਾਅਦ ਉਹ ਬੈਂਕ ਦੇ ਟੈਸਟਾਂ ਦੀ ਤਿਆਰੀ ਕਰਦਾ ਅਤੇ ਬੈਂਕ ਦੇ ਵਿੱਚ ਉਹ ਬੈਂਕ ਮੈਨੇਜਰ ਬਣ ਜਾਂਦਾ। ਇਹ ਗੱਲ ਢਾਬੇ ਦੇ ਮਾਲਕ ਨੂੰ ਬੜਾ ਚੈਨ ਦਿੰਦੀ ਆ ਕਿ ਇੱਕ ਗਰੀਬ ਬੱਚਾ ਜਿਹਨੂੰ ਹੈ ਨਾ ਅਨਾਥ ਸਮਝ ਕੇ ਮੈਂ ਲੈ ਕੇ ਆਇਆ ਸੀ, ਅੱਜ ਉਹ ਆਪਣੇ ਪੈਰਾਂ ਸਿਰ ਖੜ੍ਹਾ ਹੋ ਗਿਆ, ਮੇਰੇ 'ਤੇ ਕੋਈ ਉਹਦਾ ਬੋਝ ਨਹੀਂ। ਅਤੇ ਮੈਨੂੰ ਹੈ ਨਾ ਉਹਨੇ ਮਾਣ ਮੇਰਾ ਵਧਾਇਆ ਵੀ ਮੈਨੂੰ ਇਸ ਗੱਲ ਦਾ ਪਛਤਾਵਾ ਨਹੀਂ ਹੈਗਾ। ਪਰ ਢਾਬੇ ਵਾਲੇ ਦੇ ਜਿਹੜੇ ਆਪਦੇ ਬੱਚੇ ਹੁੰਦੇ ਨੇਗੇ, ਉਹ ਇੰਨੇ ਲਾਇਕ ਨਹੀਂ ਨਿਕਲਦੇ। ਕੁੜੀ ਨੂੰ ਤਾਂ ਚਲੋ ਉਹ ਵਿਆਹ ਦਿੰਦਾ ਬਾਰਾਂ ਕਰਾ ਕੇ, ਅਤੇ ਮੁੰਡਾ ਜਿਹੜਾ ਉਹ ਕੋਈ ਬਹੁਤਾ ਕੰਮਕਾਰ ਨਹੀਂ ਕਰਦਾ, ਕੀ ਕਹਿਣਾ ਕਦੇ ਢਾਬੇ 'ਤੇ ਚਲਿਆ ਜਾਵੇ, ਪੜ੍ਹਿਆ ਤਾਂ ਉਹ ਹੁੰਦਾ ਨਹੀਂ। ਉਹ ਇਸ ਗੱਲ ਦਾ ਆਪਣੇ ਮਾਂ ਪਿਓ ਨਾਲ ਸ਼ਿਕਵਾ ਵੀ ਕਰਦਾ ਵੀ ਅਸੀਂ ਹੈਗੇ ਸੀ ਭੈਣ ਭਰਾ, ਵੀ ਤੁਸੀਂ ਇਹਨੂੰ ਲੈ ਕੇ ਆਏ। ਇਸ ਗੱਲ ਦਾ ਰੋਸਾ ਰੱਖਦਾ ਉਹ, ਇਸ ਕਰਕੇ ਉਹ ਆਪਦੇ ਮਾਂ ਪਿਓ ਨੂੰ ਬਹੁਤਾ ਪਿਆਰ ਨਹੀਂ ਕਰਦਾ। ਪਰ ਇਹ ਛਿੰਦਾ ਹੁੰਦਾ ਜਿਹੜਾ, ਇਹ ਬੜਾ ਪਿਆਰ ਕਰਦਾ ਅਤੇ ਉਹਨਾਂ ਦਾ ਵੀ ਲਗਾਓ ਫਿਰ ਇਹਦੇ ਵੱਲ ਹੀ ਹੁੰਦਾ। ਇਸੇ ਤਰ੍ਹਾਂ ਦਿਨ ਜਿਹੜੇ ਬੀਤਦੇ ਆ, ਅਤੇ ਇੱਕ ਦਿਨ ਨਾ ਛਿੰਦੇ ਨੇ, ਛਿੰਦੇ ਦਾ ਨਾਮ ਸੁਰਿੰਦਰ ਰੱਖਿਆ ਹੁੰਦਾ ਉਹਨਾਂ ਨੇ, ਛਿੰਦੇ ਤੋਂ ਸੁਰਿੰਦਰ ਕੀਤਾ ਹੁੰਦਾ। ਸੁਰਿੰਦਰ ਆ ਜਿਹੜਾ, ਉਹ ਨਾ ਕਿਸੇ ਦੂਸਰੇ ਸ਼ਹਿਰ ਦੇ ਵਿੱਚ ਇੱਕ ਮੀਟਿੰਗ ਦੇ ਲਈ ਜਾਣਾ ਹੁੰਦਾ ਉਹਨੇ। ਉਹ ਸੋਚਦਾ ਵੀ ਮੈਂ ਬੱਸਾਂ 'ਤੇ ਕਿੱਥੇ ਜਾਊਂ, ਵੀ ਮੈਂ ਟ੍ਰੇਨ 'ਤੇ ਜਾਂਦਾ। ਉਹ ਆਪਦੇ ਮਾਂ ਪਿਓ ਨੂੰ ਦੱਸਦਾ ਵੀ ਮੇਰੀ ਦੋ ਦਿਨ ਦੀ ਮੀਟਿੰਗ ਆ ਉੱਥੇ ਅਤੇ ਇੰਟਰਨੈਸ਼ਨਲ ਮੀਟਿੰਗ ਆ, ਹੈ ਨਾ, ਸਾਰੇ ਬੈਂਕਾਂ ਦੇ ਜਿਹੜੇ ਮੈਨੇਜਰ ਨੇ ਉਹ ਆਉਣਗੇ ਅਤੇ ਵੀ ਮੈਂ ਮੀਟਿੰਗ 'ਤੇ ਚੱਲਿਆ। ਤਾਂ ਚਲੋ ਉਹਦੇ ਮਾਂ ਪਿਓ ਆ, ਉਹਦੀ ਮਾਂ ਉਹਦੀ ਤਿਆਰੀ ਕਰਦੀ ਆ ਅਤੇ ਉਹ ਚਲਿਆ ਜਾਂਦਾ। ਦੋ ਦਿਨ ਬਾਅਦ ਜਦੋਂ ਉਹ ਵਾਪਸ ਆਉਂਦਾ ਮੀਟਿੰਗ ਤੋਂ, ਤਾਂ ਆਉਂਦੇ ਹੋਏ ਉਹ ਰੇਲਵੇ ਸਟੇਸ਼ਨ 'ਤੇ ਉਤਰਦਾ ਅਤੇ ਜਦੋਂ ਪਲੇਟਫਾਰਮ ਤੋਂ ਤੁਰ ਕੇ ਉਹ ਬਾਹਰ ਆਉਂਦਾ ਰੇਲਵੇ ਸਟੇਸ਼ਨ ਵੱਲ ਨੂੰ, ਤਾਂ ਉਸ ਰੇਲਵੇ ਸਟੇਸ਼ਨ 'ਤੇ ਇੱਕ ਬਜ਼ੁਰਗ ਜੋੜਾ ਬੈਠਾ ਹੁੰਦਾ ਅਤੇ ਜਿਹੜੀ ਉਹ ਬਜ਼ੁਰਗ ਔਰਤ ਹੁੰਦੀ ਆ, ਉਹ ਨਾ ਹੱਥ ਅੱਡ ਕੇ ਕਹਿ ਰਹੀ ਹੁੰਦੀ ਆ ਕਿ ਪਰਮਾਤਮਾ ਦੇ ਨਾਮ 'ਤੇ ਕੁਛ ਦੇ ਦਿਓ, ਅੱਜ ਤਾਂ ਸਾਨੂੰ ਕੁਛ ਵੀ ਨਹੀਂ ਮਿਲਿਆ, ਅਸੀਂ ਦੋਨੋਂ ਜੀ ਦੋ ਦਿਨਾਂ ਤੋਂ ਭੁੱਖੇ ਹਾਂ। ਤਾਂ ਜਿਹੜਾ ਸੁਰਿੰਦਰ ਆ ਉਹਨਾਂ ਕੋਲ ਖੜ੍ਹ ਜਾਂਦਾ ਅਤੇ ਉਹਨਾਂ ਨੂੰ ਕਹਿੰਦਾ ਕਿ ਬੇਬੇ ਬਾਪੂ, ਤੁਸੀਂ ਇਸ ਉਮਰ ਦੇ ਵਿੱਚ ਮੰਗ ਰਹੇ ਹੋਗੇ। ਉਹ ਕਹਿੰਦੀ ਕਿ ਪੁੱਤ ਕੀ ਕਰੀਏ, ਕਰਮਾਂ ਮਾਰੇ ਆ, ਪੁੱਤ ਨੂੰ ਉਹਨੇ ਘਰੋਂ ਕੱਢਤਾ ਅਤੇ ਫਿਰ ਢਿੱਡ ਤਾਂ ਭਰਨਾ ਹੀ ਆ। ਚਲੋ ਉਹ ਨਾ ਉਹਨਾਂ ਨੂੰ ਰੋਟੀ ਖਵਾਉਂਦਾ। ਉੱਥੇ ਨਾਲ ਨੇੜੇ ਹੀ ਇੱਕ ਢਾਬੇ ਵਾਲਾ ਹੁੰਦਾ ਗਾ, ਛੋਟਾ ਜਿਹਾ ਢਾਬਾ ਬਣਿਆ ਹੁੰਦਾ ਸਟੇਸ਼ਨਾਂ 'ਤੇ ਜਿਵੇਂ ਹੁੰਦੇ ਆ ਢਾਬਿਆਂ ਵਾਲੇ, ਉਹਨਾਂ ਤੋਂ ਰੋਟੀ ਖਵਾਉਂਦਾ ਉਹ ਅਤੇ ਉਹਨਾਂ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਰੋਜ਼ ਗੇੜਾ ਮਾਰੂੰ ਤੁਹਾਡੇ ਕੋਲ, ਜੇ ਤੁਹਾਡੇ ਕੋਲ ਰੋਟੀ ਦਾ ਹੀ ਹੈ ਨਾ ਤੁਹਾਨੂੰ ਫਿਕਰ ਆ ਤਾਂ ਰੋਟੀ ਤਾਂ ਤੁਹਾਨੂੰ ਮੈਂ ਫੜਾ ਕੇ ਜਾਇਆ ਕਰੂੰ। ਐਂ ਉਹਨਾਂ ਨੂੰ ਤਸੱਲੀ ਦੇ ਕੇ ਉੱਥੋਂ ਚੱਲ ਪੈਂਦਾ। ਪਰ ਸਾਰੇ ਰਾਹ ਘਰ ਤੱਕ ਉਹ ਉਹਨਾਂ ਬਾਰੇ ਸੋਚਦਾ ਜਾਂਦਾ। ਚਲੋ ਘਰੇ ਜਾ ਕੇ ਉਹ ਆਪਣੇ ਮਾਂ ਪਿਓ ਨੂੰ ਮਿਲਦਾ, ਉਹਨਾਂ ਦੇ ਪੈਰੀਂ ਹੱਥ ਲਾਉਂਦਾ ਅਤੇ ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਹੁੰਦੀ ਆ ਅਤੇ ਉਹਨੂੰ ਕਹਿੰਦੀ ਆ, ਸੁਰਿੰਦਰ ਤੂੰ ਇੱਥੇ ਨਹੀਂ ਹੈਗਾ, ਤੇਰਾ ਧਿਆਨ ਕਿਤੇ ਹੋਰ ਆ, ਕੀ ਗੱਲ ਹੋ ਗਈ ਆ? ਤਾਂ ਫਿਰ ਸੁਰਿੰਦਰ ਆ ਜਿਹੜਾ ਉਹ ਆਪਦੀ ਮਾਂ ਨੂੰ ਕਹਿੰਦਾ ਕਿ ਮਾਂ ਵੀ ਮੇਰਾ ਨਾ ਮਨ ਖਰਾਬ ਆ, ਵੀ ਰੇਲਵੇ ਸਟੇਸ਼ਨ 'ਤੇ ਜਦੋਂ ਮੈਂ ਉਤਰਿਆ ਵੀ ਇੱਕ ਬਜ਼ੁਰਗ ਜੋੜਾ ਸੀ, ਬੜੀ ਬਿਰਧ, ਵੀ ਉਹ ਬਾਹਲੀ ਮਾੜੀ ਹਾਲਤ ਦੇ ਵਿੱਚ ਬੈਠੇ ਸੀਗੇ, ਵੀ ਮੈਨੂੰ ਤਰਸ ਆਇਆ ਉਹਨਾਂ 'ਤੇ। ਉਹ ਕਹਿੰਦੇ ਕਿ ਪੁੱਤ ਮਾੜੇ ਕਰਮਾਂ ਦੇ ਫਲ ਹੁੰਦੇ ਆ ਕਈ ਵਾਰੀ, ਪਰ ਕਹਿੰਦੇ ਨੂੰਹ ਪੁੱਤਾਂ ਨੂੰ ਸਮਝਣਾ ਚਾਹੀਦਾ ਵੀ ਆਪਦੇ ਬਜ਼ੁਰਗ ਮਾਤਾ ਪਿਤਾ ਨੂੰ ਘਰੋਂ ਨਹੀਂ ਕੱਢਣਾ ਚਾਹੀਦਾ।
ਤੇ ਉਹ ਕਹਿੰਦਾ ਵੀ ਮੇਰਾ ਜੀਅ ਕਰਦਾ ਵੀ ਮੈਂ ਉਹਨਾਂ ਨੂੰ ਘਰੇ ਲਿਆਵਾਂ। ਤੇ ਚਲੋ ਉਹੀ ਗੱਲ ਉਹਦੀ ਮਾਂ ਜਿਹੜੀ ਉਹ ਉਹਦੇ ਪਿਓ ਕੋਲ ਕਰਦੀ ਆ, ਮਤਲਬ ਢਾਬੇ ਦੇ ਮਾਲਕ ਕੋਲ, ਜਦੋਂ ਸ਼ਾਮ ਨੂੰ ਉਹ ਘਰ ਆਉਂਦਾ ਤੇ ਉਹ ਕਹਿੰਦਾ ਕਿ ਕੋਈ ਨਾ ਪੁੱਤ, ਤੂੰ ਨਾ ਫਿਕਰ ਨਾ ਕਰ, ਕਈ ਵਾਰੀ ਕਰਮਾਂ ਦਾ ਹੇਰ ਫੇਰ ਹੁੰਦਾ ਗਾ, ਵੀ ਜੇ ਤੈਨੂੰ ਇਹ ਲੱਗਦਾ ਵੀ ਤੈਨੂੰ ਉਸ ਬਜ਼ੁਰਗ ਜੋੜੇ ਨੂੰ ਘਰੇ ਲਿਆਉਣਾ ਚਾਹੀਦਾ ਤਾਂ ਤੂੰ ਲਿਆਉਂਦਾ। ਉਹ ਕਹਿੰਦਾ ਕਿ ਵੀ ਡੈਡੀ ਤੁਸੀਂ ਬੜੀ ਆਸਾਨੀ ਨਾਲ ਕਹਿ ਤਾ ਵੀ ਘਰੇ ਲਿਆਉਂਦਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਆਪਣੇ ਘਰੇ ਰੱਬ ਦਾ ਦਿੱਤਾ ਸਭ ਕੁਛ ਆ, ਵੀ ਹੋ ਸਕਦਾ ਚਾਰ ਦਿਨਾਂ ਬਾਅਦ ਉਹਨਾਂ ਦੇ ਨੂੰਹ ਪੁੱਤ ਉਹਨਾਂ ਨੂੰ ਮਿਲ ਜਾਣ, ਲੈ ਆਉਣ, ਵੀ ਇੱਕ ਵਾਰੀ ਜੇ ਉਹ ਔਖ 'ਚ ਨੇ ਤਾਂ ਆਪਾਂ ਨੂੰ ਟਾਈਮ ਲੰਘਾਉਣਾ ਚਾਹੀਦਾ। ਤਾਂ ਉਹ ਕਹਿੰਦਾ ਕਿ ਚੱਲ ਫਿਰ ਮੈਂ ਅੱਜ ਲੈ ਆਵਾਂ। ਉਹ ਕਹਿੰਦਾ ਠੀਕ ਆ। ਅਗਲੇ ਦਿਨ ਸੁਰਿੰਦਰ ਆ ਜਿਹੜਾ ਉਹ ਉਸ ਬਜ਼ੁਰਗ ਜੋੜੇ ਕੋਲ ਫੇਰ ਆਉਂਦਾ ਤੇ ਉਹ ਬਜ਼ੁਰਗ ਜੋੜਾ ਉੱਥੇ ਹੀ ਬੈਠਾ ਹੁੰਦਾ। ਸੁਰਿੰਦਰ ਉਹਨਾਂ ਨੂੰ ਗੱਡੀ 'ਚ ਬਿਠਾਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਚਲੋ ਮੈਂ ਤੁਹਾਨੂੰ ਘਰੇ ਲੈ ਕੇ ਚੱਲਦਾ। ਉਹ ਬਜ਼ੁਰਗ ਜੋੜਾ ਮਨਾ ਕਰਦਾ ਵੀ ਨਹੀਂ, ਅਸੀਂ ਤੁਹਾਡੇ 'ਤੇ ਬੋਝ ਨਹੀਂ ਬਣਨਾ। ਉਹ ਕਹਿੰਦਾ ਵੀ ਬੋਝ ਤਾਂ ਮੈਂ ਕਹਿੰਦਾ ਵੀ ਨਹੀਂ ਵੀ ਤੁਸੀਂ ਬੋਝ ਬਣ ਰਹੇ ਹੋ, ਵੀ ਇੱਥੋਂ ਨਾਲੋਂ ਤਾਂ ਮੈਂ ਤੁਹਾਨੂੰ ਕਿਸੇ ਵਧੀਆ ਅਨਾਥ ਆਸ਼ਰਮ ਦੇ ਵਿੱਚ ਛੱਡ ਦੂੰਗਾ, ਵੀ ਪਰ ਤੁਸੀਂ ਇੱਕ ਵਾਰ ਮੇਰੇ ਨਾਲ ਘਰ ਚੱਲੋ। ਤਾਂ ਚਲੋ ਉਹ ਘਰ ਜਾਂਦੇ ਆ। ਘਰ ਜਾ ਕੇ ਜਦੋਂ ਸ਼ਾਮ ਨੂੰ ਸੁਰਿੰਦਰ ਦਾ ਪਿਓ ਢਾਬੇ ਤੋਂ ਆਉਂਦਾ, ਕਾਫੀ ਬਜ਼ੁਰਗ ਹੋ ਚੁੱਕਿਆ ਹੁੰਦਾ ਉਹ, ਪਰ ਇੰਨਾ ਵੀ ਨਹੀਂ ਹੁੰਦਾ ਕਿ ਤੁਰਿਆ ਫਿਰਿਆ ਨਾ ਜਾ ਸਕੇ, ਢਾਬੇ 'ਤੇ ਉਹ ਹਜੇ ਵੀ ਜਾ ਕੇ ਬਹਿੰਦਾ ਤੇ ਉਹ ਇਸ ਬਜ਼ੁਰਗ ਜੋੜੇ ਨੂੰ ਮਿਲਦਾ। ਇਸ ਬਜ਼ੁਰਗ ਜੋੜੇ ਨਾਲ ਗੱਲਾਂ ਬਾਤਾਂ ਕਰਦਾ। ਉਹਦਾ ਵੈਸੇ ਵੀ ਪਿਆਰ ਹੁੰਦਾ, ਜਿਵੇਂ ਹੁਣ ਉਹਨੇ ਸ਼ਿੰਦੇ ਨੂੰ ਲਿਆਂਦਾ, ਸ਼ਿੰਦੇ ਨਾਲ ਬੜਾ ਪਿਆਰ ਦਿਖਾਇਆ, ਬਜ਼ੁਰਗਾਂ ਨਾਲ ਵੀ ਉਹਨੂੰ ਬੜੀ ਹਮਦਰਦੀ ਹੁੰਦੀ ਸੀ। ਤੇ ਉਹਦੇ ਦਿਲ ਦੇ ਵਿੱਚ ਇਹ ਗੱਲ ਬਹਿ ਗਈ ਸੀ ਵੀ ਮੈਂ ਇਹਨਾਂ ਨੂੰ ਪੁੱਛਾਂ। ਚਲੋ ਬਜ਼ੁਰਗ ਜੋੜੇ ਨੂੰ ਜਿਹੜੇ ਸੁਰਿੰਦਰ ਦੀ ਮਾਂ ਨਵਾਉਂਦੀ ਧਵਾਉਂਦੀ ਆ, ਪਾਣੀ ਦਿੰਦੀ ਆ ਗਰਮ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕੱਪੜੇ ਵੀ ਦਿੰਦੀ ਆ। ਕੱਪੜੇ ਦਿੰਦੀ ਆ ਤੇ ਕੱਪੜੇ ਪਾ ਕੇ ਉਹਨਾਂ ਦੀ ਰੂਹ ਜੀ ਥੋੜ੍ਹੀ ਜਿਹੀ ਬਦਲ ਜਾਂਦੀ ਆ। ਖਾਣਾ ਵਗੈਰਾ ਖਵਾ ਕੇ ਉਹਨਾਂ ਨੂੰ ਮੰਜੇ 'ਤੇ ਪਾ ਦਿੰਦੀ ਆ, ਵੀ ਮੰਜੇ ਡਾਹ ਦਿੰਦੀ ਆ, ਪਏ ਹੁੰਦੇ ਆ ਉਹ। ਤੇ ਜਦੋਂ ਢਾਬੇ ਦਾ ਮਾਲਕ ਆਉਂਦਾ ਤੇ ਉਹਨਾਂ ਨੂੰ ਮਿਲਦਾ, ਉਹਨਾਂ ਦੇ ਪੈਰੀਂ ਹੱਥ ਲਾਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਕਿਵੇਂ ਹੋ ਬਜ਼ੁਰਗੋ? ਉਹ ਦੱਸਦੇ ਆ ਵੀ ਹਾਂ ਅਸੀਂ ਠੀਕ ਆ। ਉਹ ਕਹਿੰਦੇ ਵੀ ਤੁਸੀਂ ਕਿਵੇਂ, ਵੀ ਮੈਨੂੰ ਸੁਰਿੰਦਰ ਨੇ ਦੱਸਿਆ ਸੀਗਾ ਵੀ ਤੁਸੀਂ ਕਹਿੰਦੇ ਹੋ ਨੂੰਹ ਪੁੱਤ ਨੇ ਘਰੋਂ ਕੱਢਤਾ। ਤਾਂ ਫਿਰ ਉਹ ਬਜ਼ੁਰਗ ਔਰਤ ਆ ਜਿਹੜੀ ਢਾਬੇ ਦੇ ਮਾਲਕ ਨੂੰ ਕਹਿੰਦੀ ਕਿ ਪੁੱਤ ਬਹੁਤ ਵੱਡੀ ਸੱਚਾਈ ਜਿਹੜੀ ਹਜੇ ਤੱਕ ਅਸੀਂ ਹੈ ਨਾ ਵੀ ਉਸ ਨੂੰ ਭੁੱਲ ਨਹੀਂ ਸਕੇ, ਵੀ ਔਖਾਂ ਦੇ ਮਾਰੇ ਆ। ਸਾਡਾ ਪੁੱਤ ਸੀਗਾ ਜਿਹਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਨਾ ਤਾਂ ਕੁੜੀ ਦੇ ਮਾਂ ਪਿਓ ਰਾਜੀ ਸੀ ਤੇ ਨਾ ਅਸੀਂ ਖੁਸ਼ ਹੋਏ। ਵਧੀਆ ਕੁੜੀ ਸੀ, ਸਿਆਣੀ ਸੀ, ਲਾਇਕ ਸੀ, ਵਿਆਹ ਕੇ ਸਾਡੇ ਘਰੇ ਆ ਗਈ ਸੀ, ਸਾਡਾ ਪੁੱਤ ਵਿਆਹ ਲਿਆਇਆ ਸੀ, ਸਾਡਾ ਪੁੱਤ ਵੀ ਨੌਕਰੀ ਕਰਦਾ ਸੀ, ਪਰ ਐਕਸੀਡੈਂਟ ਨਾਲ ਉਹਦੀ ਮੌਤ ਹੋ ਗਈ। ਪੋਤਾ ਸੀ ਮੇਰਾ ਤੇ ਨੂੰਹ ਸੀ। ਸਾਨੂੰ ਗੁੱਸਾ ਆਇਆ, ਸਾਨੂੰ ਪਹਿਲਾਂ ਵੀ ਗੁੱਸਾ ਸੀ ਵੀ ਸਾਡੇ ਪੁੱਤ ਨੇ ਸਾਥੋਂ ਬਾਹਰਾਂ ਬਾਹਰੇ ਹੋ ਕੇ ਵਿਆਹ ਕਰਾਇਆ, ਪਰ ਜਦੋਂ ਸਾਡੇ ਪੁੱਤ ਦੀ ਮੌਤ ਹੋਈ ਤਾਂ ਮੈਨੂੰ ਲੱਗਿਆ ਵੀ ਇਹ ਕਲਹਿਣੀ ਆ, ਵੀ ਮੇਰੇ ਪੁੱਤ ਨੂੰ ਖਾ ਗਈ। ਮੈਂ ਤਾਨੇ ਮਿਹਣੇ ਮਾਰ ਕੇ ਉਹਦੇ ਮਾਂ ਪਿਓ ਦੇ ਘਰੇ ਭੇਜਤਾ। ਪਰ ਮੈਨੂੰ ਨਹੀਂ ਪਤਾ ਸੀ ਤਿੰਨ ਚਾਰ ਦਿਨਾਂ ਬਾਅਦ ਸਾਡੇ ਪਿੰਡ ਦੇ ਕੋਲ ਦੀ ਜਿਹੜੀ ਨਹਿਰ ਵਗਦੀ ਸੀ ਉਹਦੇ ਚੋਂ ਮੇਰੀ ਨੂੰਹ ਦੀ ਲਾਸ਼ ਮਿਲਦੀ ਆ। ਉਹ ਲਾਸ਼ ਜਦੋਂ ਪਿੰਡ ਦੇ ਲੋਕੀ ਕੱਢਦੇ ਆ ਤੇ ਉਹ ਪਤਾ ਲੱਗਦਾ ਵੀ ਇਹ ਤਾਂ ਬਲਜੀਤ ਆ।
ਜਗਤਾਰ ਦੇ ਘਰ ਵਾਲੀ ਆ। ਤਾਂ ਚਲੋ ਜਦੋਂ ਸਾਡੀ ਨੂੰਹ ਸੀ, ਸਾਡੇ ਘਰੇ ਲਾਸ਼ ਆਉਣੀ ਸੀ, ਤਾਂ ਜਦੋਂ ਪੁਲਿਸ ਆਈ ਤੇ ਅਸੀਂ ਪੁਲਿਸ ਨੂੰ ਕਿਹਾ ਵੀ ਸਾਡੀ ਨੂੰਹ ਸੀ ਭਾਈ, ਸਾਡਾ ਮੁੰਡਾ ਮੁੱਕ ਗਿਆ ਤੇ ਉਹਦੇ ਕਰਕੇ ਦਿਮਾਗੀ ਤੌਰ 'ਤੇ ਪਰੇਸ਼ਾਨ ਸੀ, ਤਾਂ ਕੋਈ ਹੈ ਨਾ ਵੀ ਇਹੋ ਜਿਹਾ ਕੰਮ ਕਰਤਾ, ਕਦਮ ਚੱਕ ਲਿਆ। ਚਲੋ ਕਹਿੰਦਾ ਅਸੀਂ ਉਹਦੇ ਮਾਂ ਪਿਓ ਨੂੰ ਵੀ ਸੁਨੇਹਾ ਲਾਇਆ। ਉਹਦੇ ਮਾਂ ਪਿਓ ਨੂੰ ਅਤੇ ਸਾਨੂੰ ਹਜੇ ਤੱਕ ਇਸ ਗੱਲ ਦਾ ਮਲਾਲ ਆ ਵੀ ਜੇ ਅਸੀਂ ਉਹਨੂੰ ਗਲ ਲਾਇਆ ਹੁੰਦਾ ਤਾਂ ਸ਼ਾਇਦ ਉਹ ਨਾ ਮਰਦੀ। ਅਤੇ ਸਾਨੂੰ ਇਸ ਗੱਲ ਦਾ ਵੀ ਦੁੱਖ ਆ ਵੀ ਉਹ ਤਾਂ ਸਾਨੂੰ ਮਿਲ ਗਈ, ਸਾਨੂੰ ਸਬਰ ਆ ਗਿਆ, ਅਸੀਂ ਹੱਥੀਂ ਉਹਦੀਆਂ ਕਿਰਿਆਵਾਂ ਕਰਤੀਆਂ, ਪਰ ਸਾਡਾ ਜਵਾਕ ਨਹੀਂ ਸਾਨੂੰ ਮਿਲਿਆ। ਸਾਨੂੰ ਨਹੀਂ ਪਤਾ ਵੀ ਉਹਨੇ ਨਾਲ ਨਹਿਰ 'ਚ ਛਾਲ ਮਾਰੀ, ਉਹ ਰੁੜ ਗਿਆ, ਕੀ ਬਣਿਆ ਕੀ ਨਾ, ਇਸੇ ਦੁੱਖ ਦਾ ਝੋਰਾ ਸਾਨੂੰ ਖਾ ਗਿਆ। ਅਤੇ ਸਾਡਾ ਜਿਹੜਾ ਛੋਟਾ ਪੁੱਤ ਸੀ, ਨੂੰਹ ਸੀ, ਉਹਨਾਂ ਲਈ ਅਸੀਂ ਬੋਝ ਬਣ ਗਏ। ਉਸੇ ਦੁੱਖ ਦੇ ਮਾਰੇ ਅਸੀਂ ਅੱਖਾਂ ਤੋਂ ਅੰਨ੍ਹੇ ਹੋ ਗਏ, ਨੂੰਹ ਪੁੱਤ ਲਈ ਬੋਝ ਬਣ ਗਏ ਅਤੇ ਉਹਨਾਂ ਨੇ ਸਾਨੂੰ ਘਰੋਂ ਕੱਢਤਾ। ਅਤੇ ਸਾਡੇ ਉਹ ਵੇਲਾ ਯਾਦ ਆਇਆ ਜਦੋਂ ਅਸੀਂ ਆਪਣੀ ਹੱਸਦੀ ਵਸਦੀ ਨੂੰਹ ਨੂੰ ਪੋਤੇ ਨਾਲੋਂ ਘਰੋਂ ਕੱਢਿਆ ਸੀ, ਅਤੇ ਸਾਨੂੰ ਫਿਰ ਕਿਹਨੇ ਘਰੇ ਰੱਖਣਾ ਸੀ। ਤਾਂ ਚਲੋ ਇਹ ਸਾਰੀ ਕਹਾਣੀ ਸੁਣਨ ਤੋਂ ਬਾਅਦ ਉਹ ਢਾਬੇ ਦਾ ਮਾਲਕ ਆ ਜਿਹੜਾ, ਉਹਦੇ ਦਿਮਾਗ 'ਚ ਗੱਲ ਆਉਂਦੀ ਆ ਵੀ ਜਿਹੜਾ ਮੁੰਡਾ ਛਿੰਦਾ ਵੀ ਕਿਤੇ ਉਹਦੀ ਗੱਲ ਤਾਂ ਨਹੀਂ ਇਹ ਕਰਦੇ। ਚਲੋ ਉਹ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਡਾ ਪੋਤਾ ਕਿਹੋ ਜਿਹਾ ਸੀ? ਉਹ ਦੱਸਦੇ ਆ ਵੀ ਭਾਈ ਚਾਰ ਕੁ ਸਾਲ ਦਾ ਸੀ, ਇਹੋ ਜਿਹਾ ਮੜੰਗਾ ਸੀ, ਐਂ ਸੀ। ਹੁਣ ਤਾਂ ਵਿਚਾਰੇ ਅੱਖਾਂ ਤੋਂ ਅੰਨ੍ਹੇ ਹੋ ਚੁੱਕੇ ਸੀ। ਤਾਂ ਢਾਬੇ ਦੇ ਮਾਲਕ ਨੂੰ ਇਹ ਗੱਲ ਸਮਝਣ 'ਚ ਟਾਈਮ ਨਹੀਂ ਲੱਗਦਾ, ਕਿਉਂਕਿ ਨੇੜੇ ਤਾਂ ਪਿੰਡ ਸੀ ਸ਼ਹਿਰ ਦੇ। ਅਤੇ ਚਲੋ ਉਹ ਕਹਿੰਦੇ ਕਿ ਵੀ ਜੇ ਮੈਂ ਤੁਹਾਨੂੰ ਤੁਹਾਡੇ ਪੋਤੇ ਨਾਲ ਮਿਲਾ ਦਿਆਂ। ਉਹ ਕਹਿੰਦੇ ਵੀ ਸਾਡੇ ਪੋਤੇ ਨਾਲ? ਤੈਨੂੰ ਕੀ ਪਤਾ ਸਾਡੇ ਪੋਤੇ ਦਾ, ਤੂੰ ਸਾਨੂੰ ਕਿਵੇਂ ਜਾਣਦਾ, ਅਸੀਂ ਤਾਂ ਤੈਨੂੰ ਹੁਣ ਦੱਸਿਆ ਵੀ ਅਸੀਂ ਆਏ ਹਾਂ। ਫਿਰ ਉਹ ਕਹਿੰਦਾ ਵੀ ਮੇਰੇ ਢਾਬੇ 'ਤੇ ਇੱਕ ਔਰਤ ਇੱਕ ਬੱਚਾ ਛੱਡ ਗਈ ਸੀ, ਮੈਨੂੰ ਬੱਚੇ ਨੇ ਦੱਸਿਆ, ਉਹਦੀ ਮਾਂ ਇਹੋ ਜਿਹੀ ਸੀ ਜਿਹੋ ਜਿਹੀ ਤੁਸੀਂ ਦੱਸਦੇ ਹੋ ਵੀ ਤੁਹਾਡੀ ਨੂੰਹ ਸੀ। ਉਸ ਬੱਚੇ ਨੂੰ ਕੁਛ ਬਹੁਤਾ ਨਹੀਂ ਯਾਦ ਸੀ, ਪਰ ਉਹ ਮੈਂ ਹੀ ਪਾਲਿਆ। ਅਤੇ ਜਿਹੜੇ ਮੁੰਡੇ ਤੋਂ ਤੁਸੀਂ ਭੀਖ ਮੰਗੀ ਸੀ ਨਾ, ਜਿਹੜਾ ਮੁੰਡਾ ਤੁਹਾਨੂੰ ਇੱਥੇ ਲਿਆਇਆ, ਉਹੀ ਤੁਹਾਡਾ ਪੋਤਾ, ਪਰ ਉਹਨੂੰ ਬਾਹਲੀ ਗੱਲ ਨਹੀਂ ਪਤਾ, ਸੱਚਾਈ ਉਹਨੂੰ ਪਤਾ ਨਹੀਂ। ਤਾਂ ਉਹ ਕਹਿੰਦੇ ਕਿ ਫਿਰ ਸਾਨੂੰ ਮਿਲਾਈ। ਕਹਿੰਦੇ ਮਿਲਾਊਂਗਾ। ਚੱਲ ਭਾਈ ਆਥਣੇ ਜਦੋਂ ਸੁਰਿੰਦਰ ਆਪਣੀ ਡਿਊਟੀ ਤੋਂ ਆਉਂਦਾ ਅਤੇ ਆਉਂਦਿਆਂ ਹੀ ਸੁਰਿੰਦਰ ਦਾ ਪਿਓ ਆ ਜਿਹੜਾ, ਉਹ ਉਹਨੂੰ ਕਹਿੰਦਾ ਪੁੱਤ ਉਰੇ ਆ ਮੇਰੀ ਗੱਲ ਸੁਣ। ਉਸ ਬਜ਼ੁਰਗ ਜੋੜੇ ਕੋਲੇ ਹੀ ਬੈਠਾ ਹੁੰਦਾ ਅਤੇ ਉਹਨੂੰ ਕਹਿੰਦਾ ਕਿ ਸੁਰਿੰਦਰ, ਬਹੁਤ ਵੱਡੀ ਗੱਲ ਮੈਂ ਤੇਥੋਂ ਖੈਰ ਲੁਕੋਈ ਤਾਂ ਹੈ ਨਹੀਂ, ਤੂੰ ਬਚਪਨ 'ਚ ਸੀ, ਤੇਰੇ ਇੰਨੀ ਯਾਦ ਨਹੀਂ, ਪਰ ਤੂੰ ਆਪਣੇ ਬਚਪਨ ਵੱਲ ਝਾਤ ਮਾਰ ਵੀ ਜਦੋਂ ਤੂੰ ਮੇਰੇ ਢਾਬੇ ਮੂਹਰੇ ਬੈਠਾ ਸੀ ਤਾਂ ਤੇਰੇ ਕੀ ਯਾਦ ਆ? ਉਹ ਕਹਿੰਦਾ ਵੀ ਮੇਰੇ ਤਾਂ ਸਿਰਫ ਇੰਨਾ ਯਾਦ ਆ ਵੀ ਮੈਂ ਤੁਹਾਡੇ ਢਾਬੇ ਮੂਹਰੇ ਬੈਠਾ ਸੀ ਅਤੇ ਤੁਸੀਂ ਮੈਨੂੰ ਲੈ ਆਏ। ਉਹ ਕਹਿੰਦਾ ਵੀ ਉਸ ਸਮੇਂ ਜਿਹੜੀ ਤੂੰ ਮੈਨੂੰ ਗੱਲ ਦੱਸੀ ਸੀ ਨਾ, ਵੀ ਤੂੰ ਮੈਨੂੰ ਇਹ ਕਿਹਾ ਸੀ ਵੀ ਮੇਰੀ ਮਾਂ ਮੈਨੂੰ ਇੱਥੇ ਬਿਠਾ ਕੇ ਗਈ ਆ, ਤੇ ਦੇਖ ਇਹ ਬਜ਼ੁਰਗ ਜਿਹੜਾ, ਇਹ ਬਜ਼ੁਰਗ ਦੇ ਪ੍ਰਤੀ, ਇਹਨਾਂ ਬਜ਼ੁਰਗਾਂ ਦੇ ਪ੍ਰਤੀ ਤੇਰਾ ਜਿਹੜਾ ਲਗਾਵ ਆ ਉਹ ਐਵੇਂ ਨਹੀਂ ਹੈਗਾ, ਇਹ ਖੂਨ ਦੀ ਸਾਂਝ ਆ ਵੀ ਇਹ ਤੇਰੇ ਦਾਦਾ ਦਾਦੀ ਨੇ। ਉਹ ਕਹਿੰਦਾ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇੰਨਾ ਪਿਆਰ ਤੁਸੀਂ ਕੀਤਾ ਤੇ ਦਾਦਾ ਦਾਦੀ ਤੁਸੀਂ ਇਹਨਾਂ ਨੂੰ ਬਣਾਤਾ। ਉਹ ਕਹਿੰਦਾ ਪੁੱਤ ਇਹ ਕਰਮਾਂ ਦੀ ਖੇਡ ਆ, ਇਹ ਬਜ਼ੁਰਗ ਦੇ ਮੂੰਹੋਂ ਸੁਣ। ਤੇ ਫਿਰ ਉਹ ਦੱਸਦੇ ਆ ਵੀ ਦੇਖ ਤੇਰੀ ਮਾਂ ਸੀ ਜਿਹੜੀ, ਉਹਨੂੰ ਅਸੀਂ ਘਰੋਂ ਕੱਢਿਆ ਵੀ ਨਾਲ ਹੀ ਉਹ ਤੈਨੂੰ ਲੈ ਗਈ। ਵੀ ਫਿਰ ਤੇਰੇ ਨਾਨਾ ਨਾਨੀ ਨੇ ਦੱਸਿਆ ਵੀ ਜਦੋਂ ਉਹ ਉੱਥੇ ਗਈ ਤਾਂ ਉਹਨਾਂ ਨੇ ਵੀ ਮੂੰਹ ਨਾ ਲਾਈ, ਵੀ ਉਹ ਚੁੱਪਚਾਪ ਘਰੋਂ ਨਿਕਲ ਗਈ ਸੀ। ਤੇ ਤੇਰੀ ਮਾਂ ਦੀ ਜਦੋਂ ਲਾਸ਼ ਮਿਲੀ ਸੀ ਤਾਂ ਸਾਨੂੰ ਇਹ ਹੋ ਗਿਆ ਸੀ ਵੀ ਤੈਨੂੰ ਵੀ ਉਹਨੇ ਨਾਲ ਹੀ ਲੈ ਕੇ ਖਵਣੀ ਨਹਿਰ 'ਚ ਛਾਲ ਮਾਰਤੀ। ਤਾਂ ਫਿਰ ਸੁਰਿੰਦਰ ਆ ਜਿਹੜਾ ਉਹ ਧਾਹਾਂ ਮਾਰ ਮਾਰ ਰੋਂਦਾ। ਉਹ ਕਹਿੰਦਾ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਇਸ ਗੱਲ 'ਤੇ ਰੋਵਾਂ ਕਿ ਖੁਸ਼ ਹੋਵਾਂ ਕਿ ਤੁਸੀਂ ਮੈਨੂੰ ਮਿਲ ਗਏ, ਪਰ ਕਿੱਥੇ ਮੇਰੇ ਮਨ ਦੇ ਵਿੱਚ ਸੌ ਓਹਲੇ ਸੀ, ਪਰਦੇ ਸੀ। ਭਾਵੇਂ ਤੁਸੀਂ ਮਿਲੇ ਹੋ, ਪਰ ਇਸ ਗੱਲ ਦਾ ਲਾਂਭਾ ਤਾਂ ਮੇਰਾ ਤੁਹਾਡੇ ਸਿਰ ਹੈਗਾ ਨਾ ਵੀ ਤੁਸੀਂ ਮੇਰੀ ਮਾਂ ਨੂੰ ਨਹੀਂ ਰੱਖਿਆ ਤੇ ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ, ਮੈਂ ਮਾਂ ਬਾਹਰਾ ਰਿਹਾ। ਭਾਵੇਂ ਮੇਰੇ ਇਸ ਮਾਂ ਪਿਓ ਨੇ ਮੈਨੂੰ ਪਾਲਣ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਪਰ ਇਸ ਗੱਲ ਦੀ ਮੈਨੂੰ ਕਮੀ ਆ, ਮੈਨੂੰ ਮਲਾਲ ਆ ਵੀ ਮੈਂ ਆਪਣੀ ਮਾਂ ਨੂੰ ਬਚਾ ਨਾ ਸਕਿਆ। ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰੀ ਮਾਂ ਕੀ ਕਰਨ ਜਾ ਰਹੀ ਆ। ਫਿਰ ਉੱਥੋਂ ਦਾ ਜੋ ਮਾਹੌਲ ਹੁੰਦਾ ਉਹ ਬੜਾ ਗਮਗੀਨ ਹੁੰਦਾ। ਉਹ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਆ ਤੇ ਉਹਨੂੰ ਕਹਿੰਦੇ ਵੀ ਆ ਕਿ ਪੁੱਤ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ। ਉਹ ਕਹਿੰਦਾ ਵੀ ਜੇ ਮੈਂ ਆਪਣੀ ਮਾਂ ਦੀ ਮੌਤ ਵੱਲ ਵੇਖਾਂ ਤਾਂ ਇਹ ਗਲਤੀ ਮਾਫੀ ਦੇ ਕਾਬਿਲ ਨਹੀਂ, ਪਰ ਕਹਿੰਦਾ ਵੀ ਮੇਰੇ ਕੋਲੇ ਹੋਰ ਕੋਈ ਚਾਰਾ ਵੀ ਹੈ ਨਹੀਂ, ਕਿਉਂਕਿ ਬਚ ਬਚਾ ਕੇ ਤੁਸੀਂ ਹੀ ਮੇਰੇ ਕੋਲੇ ਬਚੇ ਹੋ। ਫਿਰ ਉਹ ਆਪਣੇ ਮਾਂ ਪਿਓ ਨੂੰ ਕਹਿੰਦਾ ਵੀ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਮੈਂ ਇਹਨਾਂ ਨੂੰ ਨਾਲ ਰੱਖ ਸਕਦਾ। ਉਹ ਕਹਿੰਦੇ ਵੀ ਦੇਖ ਪੁੱਤ ਸਾਨੂੰ ਕੋਈ ਇਤਰਾਜ਼ ਨਹੀਂ, ਵੀ ਸਗੋਂ ਹੁਣ ਤੂੰ ਪੈਰਾਂ ਸਿਰ ਹੋ ਗਿਆ ਤੇ ਅਸੀਂ ਚਾਹੁੰਦੇ ਹਾਂ ਵੀ ਤੂੰ ਆਪਣਾ ਘਰ ਵਸਾਵੇਂ ਤੇ ਇਹਨਾਂ ਨੂੰ ਨਾਲ ਰੱਖੇ। ਸਾਡੇ ਆਪ ਦਾ ਪੁੱਤ ਹੈਗਾ, ਤੂੰ ਸਾਡੇ ਸਾਡੇ ਤੋਂ ਦੂਰ ਨਹੀਂ, ਪਰ ਸਾਡਾ ਪੁੱਤ ਵੀ ਸਾਡੇ ਨਾਲ ਸਾਰੀ ਉਮਰ ਇਸ ਗੱਲ ਦਾ ਗਿਲਾ ਕਰਦਾ ਰਿਹਾ ਵੀ ਅਸੀਂ ਤੈਨੂੰ ਪਾਲਿਆ, ਤੇਰੀ ਕਾਬਲੀਅਤ ਸੀ, ਤੂੰ ਹੁਸ਼ਿਆਰ ਸੀ, ਤੂੰ ਪੜ੍ਹਿਆ, ਪਰ ਇਸ ਗੱਲ ਦਾ ਗੁੱਸਾ ਤੇਰੇ ਭਰਾ ਨੂੰ ਆ। ਤਾਂ ਚੱਲ ਫਿਰ ਉਸ ਤੋਂ ਬਾਅਦ ਸੁਰਿੰਦਰ ਇੱਕ ਨਵਾਂ ਘਰ ਲੈਂਦਾ, ਉਹਦੇ 'ਚ ਆਪਣੇ ਦਾਦਾ ਦਾਦੀ ਨੂੰ ਰੱਖਦਾ ਤੇ ਉਹਨਾਂ ਦੀ ਸੰਭਾਲ ਕਰਨ ਵਾਸਤੇ ਇੱਕ ਕੁੜੀ ਰੱਖਦਾ। ਉਹ ਕੁੜੀ ਹੈ ਜਿਹੜੀ ਉਹ ਨਰਸ ਹੁੰਦੀ ਆ, ਨਰਸ ਉਹਨਾਂ ਦੀ ਸੰਭਾਲ ਕਰਦੀ ਆ ਤੇ ਉਹਨਾਂ ਬਜ਼ੁਰਗ ਜੋੜਿਆਂ ਨੂੰ ਉਸ ਨਰਸ ਨਾਲ ਹੀ ਲਗਾਵ ਹੋ ਜਾਂਦਾ, ਕਿਉਂਕਿ ਉਹ ਵਧੀਆ ਤਰੀਕੇ ਨਾਲ ਉਹਨਾਂ ਦੀ ਸੰਭਾਲ ਕਰਦੀ ਆ। ਤੇ ਆਖਰ ਦੇ ਵਿੱਚ ਫਿਰ ਉਸੇ ਨਰਸ ਦਾ ਰਿਸ਼ਤਾ ਸੁਰਿੰਦਰ ਨੂੰ ਲਿਆ ਜਾਂਦਾ। ਸੁਰਿੰਦਰ ਸੋਚਦਾ ਵੀ ਜਦੋਂ ਹੁਣ ਇੰਨੀ ਸੰਭਾਲ ਕਰਦੀ ਆ ਤੇ ਜਦੋਂ ਨੂੰਹ ਬਣ ਗਈ ਕਰੂਗੀ। ਉਹਨੂੰ ਕਹਿੰਦਾ ਵੀ ਦੇਖ ਮੈਨੂੰ ਰਿਸ਼ਤਿਆਂ ਦੀ ਕਮੀ ਨਹੀਂ, ਪਰ ਜਿਹੜੇ ਹਿਸਾਬ ਨਾਲ ਤੂੰ ਮੇਰੇ ਦਾਦੇ ਦਾਦੀ ਦੀ ਸੇਵਾ ਕਰਦੀ ਆ ਤੇ ਮੈਂ ਚਾਹੁੰਦਾ ਵੀ ਤੂੰ ਬਾਅਦ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸੇਵਾ ਕਰੇ ਇਹਨਾਂ ਦੀ ਨੂੰਹ ਬਣ ਕੇ। ਤੇ ਫਿਰ ਚਲੋ ਰਜਾਮੰਦੀ ਦੇ ਨਾਲ ਉਹਨਾਂ ਦੋਨਾਂ ਦਾ ਵਿਆਹ ਹੁੰਦਾ। ਵਿਆਹ 'ਤੇ ਉਹ ਢਾਬੇ ਦਾ ਮਾਲਕ ਤੇ ਉਹਦੀ ਮਾਂ ਵੀ ਆਉਂਦੇ ਆ ਤੇ ਉਹਦਾ ਦੂਜਾ ਭਰਾ ਵੀ ਆਉਂਦੇ ਆ, ਭੈਣ ਵੀ ਆਉਂਦੀ ਆ। ਥੋੜ੍ਹੇ ਬਹੁਤੇ ਗਿਲੇ ਸ਼ਿਕਵੇ ਸੀ, ਪਰ ਇੰਨਾ ਰੋਸਾ ਵੀ ਨਹੀਂ ਸੀ। ਸੁਰਿੰਦਰ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਦਾ। ਜਿੱਥੇ ਸੁਰਿੰਦਰ ਨੂੰ ਆਪਣੀ ਮਾਂ ਦੇ ਵਿਛੜਨ ਦਾ ਦੁੱਖ ਹੁੰਦਾ ਤੇ ਉਹਨੂੰ ਇਸ ਗੱਲ ਦਾ ਵੀ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਵੀ ਮੈਂ ਮਾਂ ਪਿਓ ਵਾਹਰਾ ਹੋ ਕੇ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕੀਤਾ।
ਢਾਬੇ ਦੇ ਜਿਹੜਾ ਮਾਲਕ ਆ, ਉਹ ਵੀ ਸੁਰਿੰਦਰ ਨੂੰ ਹਮੇਸ਼ਾ ਹੀ ਆਪਣਾ ਪੁੱਤ ਸਮਝਦਾ ਰਿਹਾ। ਭਾਵੇਂ ਕਿ ਬਲਜੀਤ ਵਾਪਸ ਨਹੀਂ ਆ ਸਕਦੀ ਸੀ, ਪਰ ਉਹਨਾਂ ਜ਼ਖਮਾਂ ਨੂੰ ਭੁਲਾ ਕੇ ਸੁਰਿੰਦਰ ਨੇ ਆਪਣੇ ਦਾਦਾ ਦਾਦੀ ਨੂੰ ਵਾਪਸ ਆਪਣੇ ਕੋਲ ਰੱਖਿਆ ਤੇ ਉਹਨਾਂ ਨੂੰ ਉਹਨਾਂ ਦੀ ਗਲਤੀ ਦਾ ਅਹਿਸਾਸ ਵੀ ਕਰਾਇਆ ਤੇ ਫਿਰ ਉਹਨਾਂ ਦੀ ਨਿਗਾਹ ਬਣਵਾਈ। ਦੋਨੋਂ ਜਾਣੇ ਸਾਰਾ ਦਿਨ ਇਸ ਗੱਲ ਦਾ ਝੋਰਾ ਕਰਦੇ ਰਹਿੰਦੇ ਕਿ ਅਸੀਂ ਆਪਣੀ ਫੁੱਲਾਂ ਵਰਗੀ ਨੂੰਹ ਨੂੰ ਧੱਕਾ ਦੇ ਕੇ ਕੀ ਖੱਟਿਆ ਤੇ ਸ਼ਾਇਦ ਉਹਦੇ ਉਹਦਾ ਹੀ ਸ਼ਰਾਪ ਆ ਜਿਹੜਾ ਅਸੀਂ ਭੁਗਤ ਰਹੇ ਸੀ ਤੇ ਅੱਗੇ ਵੀ ਸ਼ਾਇਦ ਸਾਨੂੰ ਭੁਗਤਣਾ ਪੈ ਜੇ। ਹਾਂਜੀ ਦੋਸਤੋ, ਇਹ ਗੱਲ ਬਿਲਕੁਲ ਸਹੀ ਆ ਕਿ ਕਈ ਵਾਰ ਜੇ ਕੋਈ ਨਵੀਂ ਵਿਆਹੀ, ਦੋ ਚਾਰ ਸਾਲ ਪਹਿਲਾਂ ਵਿਆਹੀ ਨੂੰਹ ਦੇ ਘਰ ਵਾਲੇ ਦੀ ਮੌਤ ਹੋ ਜੇ ਤਾਂ ਸੱਸ ਸਹੁਰਾ ਉਹਨੂੰ ਕੁਲਹਿਣੀ ਸਮਝਦੇ ਆ, ਤੇ ਜਿੱਥੇ ਖਾਸ ਕਰਕੇ ਮਰਜ਼ੀ ਦੇ ਵਿਆਹ ਦੀ ਗੱਲ ਆਉਂਦੀ ਆ। ਇਸ ਕਹਾਣੀ ਦੇ ਵਿੱਚ ਕਿਹੜੀ ਘਟਨਾ ਨੇ ਤੁਹਾਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਤੇ ਬਲਜੀਤ ਤੇ ਜਗਤਾਰ ਦੇ ਵਿਆਹ ਦੇ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਦੋਨਾਂ ਦੇ ਮਾਪਿਆਂ ਨੂੰ ਉਹਨਾਂ ਨਾਲ ਹੀ ਵਿਤਕਰਾ ਕਰਨਾ ਚਾਹੀਦਾ ਸੀ ਜਾਂ ਨਹੀਂ? ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।